ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਵੀ ਹੈਗੇ ਸੀ, ਅਕਾਲੀ ਦਲ ਜਾਨੀ ਤੇ ਪਹਿਲਾਂ ਵੀ ਹੈਗੇ ਸੀ, ਦੁਬਾਰਾ ਨਵਾਂ ਅਕਾਲੀ ਦਲ ਬਣਾਉਣ ਦੀ ਕੀ ਲੋੜ ਪੈ ਗਈ?
ਪਹਿਲਾ ਅਕਾਲੀ ਦਲ ਅਕਾਲੀ ਦਲ ਨਹੀਂ, ਬਾਦਲ ਦਲ ਬਣ ਗਿਆ।
ਹੂੰ
ਪਹਿਲਾ ਅਕਾਲੀ ਦਲ ਗੈਂਗਸਟਰ ਦਲ ਬਣ ਗਿਆ।
ਹੂੰ
ਪਹਿਲਾ ਅਕਾਲੀ ਦਲ ਇੱਕ ਠੇਕੇਦਾਰ ਦਲ ਬਣ ਗਿਆ, ਇੱਕ ਬਿਜ਼ਨਸਮੈਨ ਦਲ ਬਣ ਗਿਆ। ਉਹ ਅਕਾਲੀ ਦਲ ਨਹੀਂ ਰਿਹਾ, ਤਾਂ ਕਰਕੇ ਹੀ ਨਵੀਂ ਪਾਰਟੀ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਬਣਿਆ।
ਹੂੰ ਜੀ। ਜਿਹੜੀ ਪਹਿਲਾਂ ਅਕਾਲੀ ਦਲ ਚੱਲ ਰਹੀ ਸੀ, ਉਹ ਤੇ ਹਮੇਸ਼ਾ ਗੱਲ ਕਰਦੀ ਰਹੀ ਵੀ ਅਸੀਂ ਪੰਥਕ ਆ, ਜਾਂ ਆਪਾਂ ਮਾਨ ਸਾਹਿਬ ਦੀ ਗੱਲ ਕਰ ਲਈ, ਉਹ ਕਹਿੰਦੇ ਅਸੀਂ ਪੰਥਕ ਆ। ਹੁਣ ਤੁਸੀਂ ਕਹਿ ਰਹੇ ਹੋ ਵੀ ਅਸੀਂ ਪੰਥਕ ਆ। ਹੁਣ ਪੰਥਕ ਜਨਤਾ ਮੰਨੇ ਤੇ ਕਿਹਨੂੰ ਮੰਨੇ?
ਬਾਦਲ ਦਲ ਨੇ ਆਪ 1996 ਦੇ ਵਿੱਚ ਪੰਥ ਤੋਂ ਆਕੀ ਹੋ ਕੇ ਕਹਿਤਾ ਵੀ ਇਹ ਪੰਥਕ ਪਾਰਟੀ ਨਹੀਂ, ਇਹ ਇੱਕ ਪੰਜਾਬੀ ਪਾਰਟੀ ਆ।
ਤਾਂ ਉਹਨਾਂ ਨੇ ਨਵਾਂ ਬਿਆਨ ਦਿੱਤਾ, ਕਹਿੰਦਾ ਵੀ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਸਾਰੇ ਇਲਜ਼ਾਮ ਆਪਣੀ ਝੋਲੀ ਵਿੱਚ ਪਵਾ ਲਏ।
ਇਹ ਵੀ ਦੇਖੋ ਨਾ, ਨਾਲ ਉਹਨੇ ਕੀ ਕਿਹਾ ਵੀ ਮੈਂ ਗੁਨਾਹਗਾਰ ਨਹੀਂ ਆ, ਪਰ ਮੈਂ ਬੇਕਸੂਰ ਹੁੰਦਿਆਂ ਆ ਗੁਨਾਹ ਆਪਣੀ ਝੋਲੀ ਪਵਾਏ।
ਹੂੰ ਹੂੰ
ਮਤਲਬ ਕਿ ਬੰਦਾ ਆਪਣੇ ਆਪ ਨੂੰ ਕਲੀਨ ਚਿੱਟ ਦੇ ਰਿਹਾ ਹੈ, ਜਦੋਂ ਕਿ ਸਾਰਿਆਂ ਨੂੰ ਪਤਾ ਵੀ ਉਹ ਬੰਦਾ ਗੁਨਾਹਗਾਰ ਆ।
ਬਿਲਕੁਲ। ਹੂੰ
ਜੇਕਰ ਸਿਰਸੇ ਵਾਲੇ ਸਾਧ ਨੇ ਮਾਫੀ ਨਹੀਂ ਮੰਗੀ, ਸ਼੍ਰੋਮਣੀ ਕਮੇਟੀ ਦੇ ਕੰਪਿਊਟਰ ਦੇ ਵਿੱਚ ਉਹਦੀ ਮਾਫੀ ਟਾਈਪ ਕਰਕੇ ਉਹਨੂੰ ਮਾਫੀ ਦਿੱਤੀ ਗਈ।
ਹੂੰ ਹੂੰ
MSG film ਆਈ ਰਾਮ ਰਹੀਮ ਦੀ, ਉਹ ਜਿਹੜੀ ਫਿਲਮ ਆ ਪੰਜਾਬ ਦੇ ਹਰ ਸਿਨੇਮਾ ਘਰਾਂ 'ਚ ਪੰਜਾਬ ਦੀ ਪੁਲਿਸ ਲਾ ਕੇ ਫਿਲਮ ਲਾਈ ਗਈ ਜਬਰੀ।
ਹੂੰ
ਕੀ ਇਹ ਗੁਨਾਹਗਾਰ ਨਹੀਂ ਆ? ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ, ਪੰਥਕ ਫਰਜ਼ਾਂ ਤੋਂ, ਇਹ ਪੰਜਾਬ ਪ੍ਰਥਮ ਨੂੰ ਛੱਡ ਕੇ ਦਿੱਲੀ ਪ੍ਰਥਮ ਬਣੇ, ਤਾਂ ਕਰਕੇ ਲੋੜ ਪਈ ਵੀ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਹੋਂਦ 'ਚ ਆਇਆ।
ਹੂੰ
ਸਾਡਾ ਲੀਡਰ ਉਹ ਨਹੀਂ ਆ ਵੀ ਹੱਥ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਤੇ ਕਵੇ ਵੀ 24 ਘੰਟਿਆਂ 'ਚ ਨਸ਼ਾ ਬੰਦ ਕਰਾ ਦੂ ਤੇ ਮੁੜ ਕੇ ਕੋਈ ਉਧਰ ਉਹ ਵਾਸਤੇ ਧਿਆਨ ਹੀ ਨਾ ਹੋਵੇ।
ਹੂੰ ਬਿਲਕੁਲ।
ਸਾਡਾ ਲੀਡਰ ਉਹ ਨਹੀਂ ਆ ਵੀ ਪੰਜਾਬ ਦਾ ਜਿਹੜਾ ਜਿਹਨੂੰ ਲੋਕਾਂ ਨੇ ਲੀਡਰ ਮੰਨਿਆ, ਉਹ ਇਹ ਨਹੀਂ ਆ ਵੀ ਚੁਟਕੀ ਮਾਰੇ ਤੇ ਕਵੇ 5 ਮਿੰਟਾਂ 'ਚ MSP ਦੇ ਦੂੰਗਾ।
ਹੂੰ
ਉਹ ਲੀਡਰ ਇਹ ਨਹੀਂ ਆ ਵੀ ਮੈਂ ਬੰਦੀ ਸਿੰਘ ਰਿਹਾ ਕਰਾ ਦੂੰਗਾ। ਉਹ ਲੀਡਰ ਫੋਕੇ ਵਾਅਦੇ ਨਹੀਂ ਕਰਦਾ ਕੁਰਸੀ ਕਰਕੇ।
ਹੂੰ ਪਹਿਲਾਂ ਤਾਂ ਨਾਂ ਅਨਾਉਂਸ ਹੋ ਗਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ। ਬਾਅਦ ਚ ਉਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦਾ ਦਿੱਲੀਓਂ ਅਜੇ ਨਾਂ ਸੈੱਟ ਹੋ ਕੇ ਆਉਣਾ। ਉਹ ਇਹ ਕਿਤੇ ਦਿੱਲੀਓਂ ਤੇ ਨਹੀਂ ਨਾਂ ਸੈੱਟ ਹੋ ਕੇ ਆਇਆ ਦੁਬਾਰਾ?
ਜਿਹੜੇ ਬੰਦੇ ਇਸ ਲਾਈਨ 'ਚ ਐਕਟਿਵ, ਉਹਨਾਂ ਨੂੰ ਪਤਾ ਵੀ ਚੋਣ ਕਮਿਸ਼ਨ ਤੋਂ ਰਜਿਸਟਰ ਕਰਾਉਣੀ ਪੈਂਦੀ ਹੈ ਜਦੋਂ ਆਪਾਂ ਕੋਈ ਸਿਆਸੀ ਧਿਰ ਖੜੀ ਕਰਨੀ ਹੈ।
ਹਾਂ ਹਾਂ,
ਇਹ ਉਹ ਚੋਣ ਕਮਿਸ਼ਨ ਦੀ ਗੱਲ ਹੋਈ ਸੀ, ਨਾ ਕਿ ਦਿੱਲੀ ਤੇ ਆ ਨਾਂ ਸੁਣ ਕੇ ਹਿੱਲ ਗਈ ਆ।
ਚੋਣ ਕਮਿਸ਼ਨ। ਹੂੰ
ਦਿੱਲੀ ਇਹ ਨਾਂ ਕਦੀ ਨਹੀਂ ਦੇ ਸਕਦੀ।
ਇੱਕ ਉਹ ਸਿੱਖ ਜਿਹੜਾ ਮੁੰਡਾ ਟਾਵਰ ਤੇ ਬੈਠਾ ਵਾ ਬੇਅਦਬੀ ਮਾਮਲੇ ਦੇ ਵਿੱਚ, ਬੇਅਦਬੀ ਦਾ ਇਨਸਾਫ ਮੰਗ ਰਿਹਾ ਬੰਦੀ ਸਿੰਘਾਂ ਵਾਸਤੇ, ਉਹ ਸਿੰਘ ਨੇ ਕਿਹਾ ਵੀ ਮੈਂ ਭਾਈ ਸਾਹਿਬ ਦੇ ਫਾਦਰ ਸਾਹਿਬ ਨੂੰ ਫੋਨ ਲਾਏ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਫੋਨ ਲਾਏ, ਪਰ ਉਹਨਾਂ ਨੇ ਮੇਰੀ ਹਮਾਇਤ ਨਹੀਂ ਕੀਤੀ। ਪਹਿਲਾਂ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਆ।
ਵੀ ਬਾਪੂ ਜੀ ਉੱਥੇ ਜਾ ਕੇ ਆਏ ਆ, ਅਸੀਂ ਅੱਜ ਵੀ ਉਹਦੇ ਨਾਲ ਆ। ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ, ਬਾਪੂ ਜੀ ਉੱਥੇ ਜਾ ਕੇ ਆਏ। ਸਰਕਾਰ ਨੇ ਜੱਲੂਪੁਰ ਪਿੰਡ ਨੂੰ ਘੇਰਾ ਪਾ ਲਿਆ, ਜੱਲੂਪੁਰ ਪਿੰਡ ਛਾਉਣੀ ਬਣਾਤਾ ਵੀ ਕੌਮੀ ਇਨਸਾਫ ਮੋਰਚੇ ਜਾਣ ਨਹੀਂ ਦੇਣਾ।
ਹੂੰ ਹੂੰ ਹੂੰ
ਉਹੀ ਲੜਾਈ ਉਹ ਲੜ ਰਿਹਾ ਨਾ, ਅਸੀਂ ਉਸ ਲੜਾਈ ਦੇ ਹਮਾਇਤੀ ਆ, ਭਾਵੇਂ ਉਹ ਕੱਲ ਨੂੰ ਤੁਸੀਂ ਲੜੋ ਜਾਂ ਕੋਈ ਅੱਜ ਜਿੰਨੇ ਵੀ ਲੜ ਰਹੇ ਸਾਰਿਆਂ ਦੇ ਹਮਾਇਤੀ।
ਅੱਜ ਵੀ ਸਟੈਂਡ ਜਿਹੜਾ ਤੁਹਾਡੀ ਪਾਰਟੀ ਦਾ ਖਾਲਿਸਤਾਨ ਦੇ ਮੁੱਦੇ ਤੇ ਹੈਗਾ ਹੈ ਕਿ ਜਾਂ ਉਹ ਹੁਣ ਬਦਲ ਗਿਆ?
ਵੇਖੋ, ਖਾਲਿਸਤਾਨ ਕੀ ਹੈ?
ਹੂੰ
ਖਾਲਿਸਤਾਨ ਉਹ ਆ ਨਾ ਵੀ ਜਿੱਥੇ ਜਿਹੜੇ ਰਾਜ 'ਚ ਨਾ ਤੇ ਮੰਦਰ ਢਾਏ ਜਾਂਦੇ ਆ, ਨਾ ਮਸਜਿਦਾਂ ਢਾਈਆਂ ਜਾਂਦੀਆਂ ਏ, ਤੇ ਨਾ ਗੁਰਦੁਆਰਿਆਂ ਤੇ ਬੰਬਾਰੀ ਹੁੰਦੀ ਹੈ, ਨਾ ਕਿਸੇ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ।
ਹੂੰ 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 ਜੀ।
ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਕੇ ਵਿਖਾਇਆ, ਉਸੇ ਨੂੰ ਭਾਵੇਂ ਸਿੱਖਸਤਾਨ ਕਹਿ ਲਓ, ਭਾਵੇਂ ਪੰਜਾਬ ਸਥਾਨ ਕਹਿ ਲਓ, ਭਾਵੇਂ ਸ਼ੇਰੇ ਪੰਜਾਬ ਦਾ ਰਾਜ ਕਹਿ ਲਓ, ਭਾਵੇਂ ਖਾਲਿਸਤਾਨ ਕਹਿ ਲਓ।
ਹੂੰ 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 ਹੂੰ
ਵੇਖੋ, ਅਸੀਂ ਹਥਿਆਰਬੰਦ ਲੜਾਈ ਲੜ ਕੇ ਵੇਖੀ, ਉਹ ਬਾਹਲੀ ਕਾਮਯਾਬ ਨਹੀਂ ਹੋਈ ਖਾਲਿਸਤਾਨ ਦੇ ਲਈ।
ਹੂੰ
ਅੱਜ ਅਸੀਂ ਇਹ ਲੜਾਈ ਲੜ ਰਹੇ ਹਾਂ, ਕਾਹਦੇ ਕਰਕੇ ਲੜ ਰਹੇ ਹਾਂ? ਵੀ ਉਹ ਰਾਜ ਸਿਰਜੀਏ ਜਿੱਥੇ ਨਾ ਤੇ ਮਸਜਿਦਾਂ ਢਾਈਆਂ ਜਾਣ, ਨਾ ਮੰਦਰ ਢਾਏ ਜਾਣ, ਨਾ ਗੁਰਦੁਆਰੇ ਢਾਏ ਜਾਣ, ਨਾ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ। ਬਿਨਾਂ ਐਮਪੀ ਤੋਂ, ਬਿਨਾਂ ਮੁੱਖ ਮੰਤਰੀ ਤੋਂ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੇ ਨਸ਼ੇ ਨੂੰ ਠੱਲ ਪਾ ਕੇ ਵਿਖਾਈ। ਤੇ ਜਿਹੜੀਆਂ ਸਰਕਾਰਾਂ ਕੁਰਸੀਆਂ ਤੇ ਕਾਮਯਾਬ ਆ, ਇਹਨਾਂ ਜਿਨ੍ਹਾਂ ਦੇ ਕਾਰੋਬਾਰ ਚੱਲਦੇ ਆ, ਜਿਨ੍ਹਾਂ ਦੀਆਂ ਫੈਕਟਰੀਆਂ ਚੱਲਦੀਆਂ ਪੰਜਾਬ 'ਚ ਚਿੱਟੇ ਦੀਆਂ, ਪੰਜਾਬ ਦੇ ਪਿੰਡਾਂ 'ਚ ਸਮੈਕ ਦੀਆਂ, ਹੀਰੋਇਨ ਦੀਆਂ, ਉਹਨਾਂ ਨੂੰ ਇਹ ਗੱਲ ਚੁਭੀ।
ਸੰਗਤ ਜੀ, ਹਾਲ ਹੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਨਵੀਂ ਪਾਰਟੀ ਦਾ ਆਗਾਜ਼ ਕੀਤਾ ਹੈ ਤੇ ਨਵੀਂ ਪਾਰਟੀ ਸਾਹਮਣੇ ਆਈ ਆ ਅਕਾਲੀ ਦਲ ਵਾਰਸ ਪੰਜਾਬ ਦੇ। ਉਹਨਾਂ ਦੇ ਮੁੱਖ ਬੁਲਾਰੇ ਭਾਈ ਰਜਿੰਦਰ ਸਿੰਘ ਤਲਵੰਡੀ ਸਾਡੇ ਨਾਲ ਨੇ। ਆਓ ਪੌਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਨਵੀਂ ਪਾਰਟੀ ਦੀਆਂ।
ਸਾਰੇ ਪੰਜਾਬ ਵਾਸੀਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਲੋਕਾਂ ਦੀ ਆਵਾਜ਼ ਸੀ, ਉਹਨਾਂ ਦੀ ਆਵਾਜ਼ ਚਲੋ ਸਿਰ ਮੱਥੇ ਪ੍ਰਵਾਨ ਕੀਤੀ ਤੇ ਆਪਾਂ ਪਾਰਟੀ ਦਾ ਫੈਸਲਾ ਲਿਆ।
ਹੂੰ ਹੂੰ ਸਭ ਤੋਂ ਪਹਿਲਾਂ ਤਾਂ ਇਸੇ ਗੱਲ ਤੇ ਹੀ ਆਪਾਂ ਜ਼ਿਕਰ ਕਰੀਏ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਵੀ ਹੈਗੇ ਸੀ, ਅਕਾਲੀ ਦਲ ਜਾਨੀ ਤੇ ਪਹਿਲਾਂ ਵੀ ਹੈਗੇ ਸੀ, ਦੁਬਾਰਾ ਨਵਾਂ ਅਕਾਲੀ ਦਲ ਬਣਾਉਣ ਦੀ ਕੀ ਲੋੜ ਪੈ ਗਈ?
ਨਹੀਂ, ਜੇ ਪਹਿਲਾਂ ਹੁੰਦਾ, ਪਹਿਲਾਂ ਵਾਲਾ ਹੋਂਦ ਉਹਦੀ ਬਰਕਰਾਰ ਹੁੰਦੀ ਤੇ ਦੁਬਾਰਾ ਕਦੇ ਨਾ ਬਣਦਾ।
ਹੂੰ ਹੂੰ
ਲੋਕਾਂ ਦੇ ਮੂੰਹ ਚੋਂ ਇਹ ਆਵਾਜ਼, ਪਿੰਡਾਂ ਦੀਆਂ ਸੱਥਾਂ ਚੋਂ, ਪੰਜਾਬ ਦੇ ਘਰਾਂ ਚੋਂ ਇਹ ਆਵਾਜ਼ ਨਾ ਨਿਕਲਦੀ ਵੀ ਅਕਾਲੀ ਦਲ ਦੀ ਲੋੜ ਆ, ਕਿਉਂਕਿ ਪਹਿਲਾ ਅਕਾਲੀ ਦਲ ਅਕਾਲੀ ਦਲ ਨਹੀਂ, ਬਾਦਲ ਦਲ ਬਣ ਗਿਆ।
ਹੂੰ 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 ਹੂੰ
ਪਹਿਲਾ ਅਕਾਲੀ ਦਲ ਗੈਂਗਸਟਰ ਦਲ ਬਣ ਗਿਆ।
ਹੂੰ
ਪਹਿਲਾ ਅਕਾਲੀ ਦਲ ਇੱਕ ਠੇਕੇਦਾਰ ਦਲ ਬਣ ਗਿਆ, ਇੱਕ ਬਿਜ਼ਨਸਮੈਨ ਦਲ ਬਣ ਗਿਆ। ਉਹ ਅਕਾਲੀ ਦਲ ਨਹੀਂ ਰਿਹਾ, ਤਾਂ ਕਰਕੇ ਹੀ ਨਵੀਂ ਪਾਰਟੀ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਬਣਿਆ।
ਹੂੰ ਜੀ ਜੀ ਜੀ। ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਜਿਹੜੀ ਪਹਿਲਾਂ ਅਕਾਲੀ ਦਲ ਚੱਲ ਰਹੀ ਸੀ ਉਹ ਤੇ ਹਮੇਸ਼ਾ ਗੱਲ ਕਰਦੀ ਰਹੀ ਵੀ ਅਸੀਂ ਪੰਥਕ ਆ। ਸ਼੍ਰੋਮਣੀ ਤੋਂ ਬਾਅਦ ਜਾਂ ਆਪਾਂ ਮਾਨ ਸਾਹਿਬ ਦੀ ਗੱਲ ਕਰ ਲਈ, ਉਹ ਕਹਿੰਦੇ ਅਸੀਂ ਪੰਥਕ ਆ। ਹੁਣ ਤੁਸੀਂ ਕਹਿ ਰਹੇ ਹੋ ਵੀ ਅਸੀਂ ਪੰਥਕ ਆ। ਹੁਣ ਪੰਥਕ ਜਨਤਾ ਮੰਨੇ ਤੇ ਕਿਹਨੂੰ ਮੰਨੇ?
ਵੇਖੋ ਜੀ, ਬਾਦਲ ਦਲ ਦੀਆਂ ਕੀਤੀਆਂ ਕਰਤੂਤਾਂ ਦੱਸਣ ਦੀ ਲੋੜ ਨਹੀਂ ਲੋਕਾਂ ਦੇ ਸਾਹਮਣੇ।
ਹੂੰ
1978 ਤੋਂ ਲੈ ਕੇ ਗੁਰਭਜਨੇ ਨਰਕਧਾਰੀਏ ਦੀ ਹਮਾਇਤ ਕਰਨ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਸਾਰੀਆਂ ਪੰਥ ਵਿਰੋਧੀ, ਅਕਾਲ ਤਖਤ ਤੋਂ ਬਾਗੀ ਹੋ ਕੇ ਜਿੰਨੀਆਂ ਵੀ ਜੋ ਵੀ ਆ ਰਾਮ ਰਹੀਮ ਵਾਲਾ ਕਾਂਡ ਆਉਂਦਾ ਵਾ, ਆਪਣਾ ਬਹਿਬਲ ਕਲਾਂ, ਕੋਟਕਪੂਰਾ ਗੋਲੀ ਕਾਂਡ, ਜਿੰਨਾ ਵੀ ਕੋਡਾ ਸਮੇਤ ਸੈਣੀ ਵਰਗੇ ਬੰਦਿਆਂ ਨੂੰ ਵੱਡੇ ਅਹੁਦਿਆਂ ਤੇ ਲਾਉਣਾ, ਭਾਈ ਗੁਰਦੇਵ ਸਿੰਘ ਕੌਂਕੇ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਸਵੰਤ ਸਿੰਘ ਖਾਲੜਾ ਦੇ ਕਾਤਲਾਂ ਨੂੰ ਵੱਡੇ ਵੱਡੇ ਅਹੁਦਿਆਂ ਦੇ ਨਾਲ ਉਹਨਾਂ ਨੇ ਮਾਣ ਬਖਸ਼ਿਸ਼ ਕਰਨਾ।
ਹੂੰ ਹੂੰ ਹੂੰ
ਜਿਹੜੇ ਪੁਲਿਸ ਵਾਲਿਆਂ ਨੇ ਸਾਡੀਆਂ ਧੀਆਂ ਭੈਣਾਂ ਦਾ ਘਾਣ ਕੀਤਾ, ਉਹਨਾਂ ਪੁਲਿਸ ਵਾਲਿਆਂ ਨੂੰ ਕਾਨੂੰਨ ਦੇ ਵਿਰੁੱਧ ਜੇਲ੍ਹਾਂ 'ਚ ਉਹ ਜਿਹੜੇ ਬੰਦੇ ਫੜੇ ਗਏ, ਪਹਿਲੀ ਗੱਲ ਉਹਨਾਂ ਨੂੰ ਬਚਾਇਆ ਗਿਆ।
ਹੂੰ ਜੀ। ਹੂੰ
ਜੇਕਰ ਕੋਈ ਪੁਲਿਸ ਅਫਸਰ ਜੇਲ੍ਹ 'ਚ ਆ ਤੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਹੋਣਾ ਕੀ ਚਾਹੀਦਾ ਸੀ ਵੀ ਦਰਖਾਸਤ ਕਰਦੇ, ਪਰ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਰਹੀਆਂ ਜੇਲ੍ਹਾਂ ਦੇ ਵਿੱਚ। ਸੋ ਦੂਜੀ ਗੱਲ ਇਹਨਾਂ ਦੀ ਪੰਥਕ ਹੋਣ ਦੀ ਗੱਲ ਬਾਦਲ ਦਲ ਦੀ। ਬਾਦਲ ਦਲ ਨੇ ਆਪ 1996 ਦੇ ਵਿੱਚ ਪੰਥ ਤੋਂ ਆਕੀ ਹੋ ਕੇ ਕਹਿਤਾ ਵੀ ਇਹ ਪੰਥਕ ਪਾਰਟੀ ਨਹੀਂ, ਇਹ ਇੱਕ ਪੰਜਾਬੀ ਪਾਰਟੀ ਆ। ਇਹ ਆਪ ਹੀ ਪੰਥ ਤੋਂ ਆਕੀ ਹੋ ਗਏ, ਇਹਨਾਂ ਦਾ ਆਪਣਾ ਬਿਆਨ ਆ। ਤੇ ਇਸ ਕਰਕੇ ਅਕਾਲੀ ਦਲ ਖਤਮ ਹੋ ਚੁੱਕਾ ਸੀ, ਤਾਂ ਕਰਕੇ ਨਵੀਂ ਪੰਥਕ, ਨਵੀਂ ਖੇਤਰੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਕਾਇਮ ਕਰਨ ਦੀ ਲੋਕਾਂ ਨੂੰ ਲੱਗਾ ਵੀ ਲੋੜ ਆ।
ਪਰ ਉਹ ਉਹਨਾਂ ਨੇ ਇਹ ਵੀ ਗੱਲ ਨਾਲ ਹੁਣ ਕਹੀ ਵੀ ਜਿਹੜੀ ਚੀਜ਼ ਦਾ ਆਪਾਂ ਇਲਜ਼ਾਮ ਲਾਉਂਦੇ ਆ ਨਾ ਵੀ ਇਹਨਾਂ ਬੇਅਦਬੀ ਕਰਾਤੀ ਜੀ, ਇਹਨਾਂ ਪੰਥ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ, ਪਰ ਉਹਨਾਂ ਨੇ ਹੁਣ ਉਹਦੀ ਨਵੀਂ ਬਿਆਨ ਦੇ ਵਿੱਚ ਤੁਸੀਂ ਸੁਣਿਆ ਹੋਊਗਾ, ਉਹਨਾਂ ਨੇ ਨਵਾਂ ਬਿਆਨ ਦਿੱਤਾ, ਕਹਿੰਦਾ ਵੀ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਸਾਰੇ ਇਲਜ਼ਾਮ ਆਪਣੀ ਝੋਲੀ 'ਚ ਪਵਾ ਲਏ।
ਤੇ ਇਹ ਵੀ ਦੇਖੋ ਨਾ ਨਾਲ ਉਹਨੇ ਕੀ ਕਿਹਾ ਵੀ ਮੈਂ ਗੁਨਾਹਗਾਰ ਨਹੀਂ ਆ, ਪਰ ਮੈਂ ਬੇਕਸੂਰ ਹੁੰਦਿਆਂ ਆ ਗੁਨਾਹ ਆਪਣੀ ਝੋਲੀ ਪਵਾਏ। ਮਤਲਬ ਕਿ ਬੰਦਾ ਆਪਣੇ ਆਪ ਨੂੰ ਕਲੀਨ ਚਿੱਟ ਦੇ ਰਿਹਾ ਹੈ, ਜਦੋਂ ਕਿ ਸਾਰਿਆਂ ਨੂੰ ਪਤਾ ਵੀ ਉਹ ਬੰਦਾ ਗੁਨਾਹਗਾਰ ਆ। ਜਦੋਂ 1978 ਤੋਂ ਲੈ ਕੇ ਆਪਾਂ ਵੇਖੋ ਸੁਮੇਧ ਸੈਣੀ ਵਰਗੇ ਬੰਦਿਆਂ ਨੂੰ ਦੂਜਿਆਂ ਤੀਜਿਆਂ ਨੂੰ ਅਹੁਦੇ ਦਿੱਤੇ, ਕੀ ਗੱਲ ਉਹ ਸੁਖਬੀਰ ਬਾਦਲ ਉਹਦੇ 'ਚ ਗੁਨਾਹਗਾਰ ਨਹੀਂ ਆ? ਬੇਅਦਬੀਆਂ ਵਾਲਿਆਂ ਨੂੰ ਜਿਹੜੀਆਂ ਉਹਨਾਂ ਨੂੰ ਬਚਾਇਆ ਗਿਆ। ਵੇਖੋ ਵੀ 307 ਦਾ ਕੋਟਕਪੂਰੇ ਦਾ ਜਿਹੜਾ ਚਲਾਨ ਆ, ਉਹਦੇ ਵਿੱਚ ਪੇਸ਼ ਹੁੰਦਾ ਵੀ ਇਹ ਦਿੱਲੀ ਦੇ ਕਿਸੇ ਹੋਟਲ ਦੇ ਵਿੱਚ ਠਹਿਰਿਆ ਸੀ, ਇਹਦੀ ਆਈਜੀ ਨਾਲ ਲਗਾਤਾਰ ਗੱਲ ਹੋ ਰਹੀ ਸੀ, ਵੀ ਇਹ ਗੁਨਾਹਗਾਰ ਨਹੀਂ ਉੱਥੇ? ਜੇਕਰ ਸਿਰਸੇ ਵਾਲੇ ਸਾਧ ਨੇ ਮਾਫੀ ਨਹੀਂ ਮੰਗੀ, ਸ਼੍ਰੋਮਣੀ ਕਮੇਟੀ ਦੇ ਕੰਪਿਊਟਰ ਦੇ ਵਿੱਚ ਉਹਦੀ ਮਾਫੀ ਟਾਈਪ ਕਰਕੇ ਉਹਨੂੰ ਮਾਫੀ ਦਿੱਤੀ ਗਈ, 90 ਲੱਖ ਰੁਪਈਆ ਲਾਤਾ ਉਹਦੀ ਮਾਫੀ ਨੂੰ, ਲੋਕਾਂ ਦੇ ਵਿੱਚ ਉਹਦੇ ਇਸ਼ਤਿਹਾਰ ਛਾਪੇ ਗਏ। MSG film ਆਈ ਰਾਮ ਰਹੀਮ ਦੀ। ਹੁਣ ਅਕਾਲ ਤਖਤ ਸਾਹਿਬ ਕਹਿੰਦਾ ਹੈ ਵੀ ਉਹਦੇ ਨਾਲ ਤੁਸੀਂ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਜਿਹੜੇ ਸਿੰਘ ਸਾਹਿਬਾਨਾਂ ਨੇ ਇਹ ਹੁਕਮ ਕੱਢਿਆ ਰਾਮ ਰਹੀਮ ਦੇ ਵਿਰੁੱਧ, ਇਹਨਾਂ ਨੇ ਉਹ ਸਿੰਘ ਸਾਹਿਬਾਨ ਲਾਹ ਦਿੱਤੇ, ਉਹਨਾਂ ਤੋਂ ਜਬਰੀ ਜਿਹੜਾ ਹੁਕਮ ਉਹ ਵਾਪਸ ਕਰਾਇਆ ਗਿਆ। ਉਹ ਜਿਹੜੀ ਫਿਲਮ ਆ ਪੰਜਾਬ ਦੇ ਹਰ ਸਿਨੇਮਾ ਘਰਾਂ 'ਚ ਪੰਜਾਬ ਦੀ ਪੁਲਿਸ ਲਾ ਕੇ ਫਿਲਮ ਲਾਈ ਗਈ ਜਬਰੀ। ਕੀ ਇਹ ਗੁਨਾਹਗਾਰ ਨਹੀਂ ਆ? ਕੀ ਇਹ ਅਕਾਲ ਤਖਤ ਸਾਹਿਬ ਤੋਂ ਬਾਗੀ ਨਹੀਂ ਆ? ਇਹਨਾਂ ਨੂੰ ਅਸੀਂ ਅਕਾਲੀ ਦਲ ਕਵਾਂਗੇ? ਇਹ ਤੇ ਡਿਕਟੇਟਰਸ਼ਿਪ ਹੈ ਇੱਕ। ਇਸ ਕਰਕੇ ਲੋੜ ਪਈ ਇਹਨਾਂ ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ, ਪੰਥਕ ਫਰਜ਼ਾਂ ਤੋਂ, ਇਹ ਪੰਜਾਬ ਪ੍ਰਥਮ ਨੂੰ ਛੱਡ ਕੇ ਦਿੱਲੀ ਪ੍ਰਥਮ ਬਣੇ, ਤਾਂ ਕਰਕੇ ਲੋੜ ਪਈ ਵੀ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਹੋਂਦ ਚ ਆਇਆ।
ਹਰ ਗੱਲ ਹਰ ਵਾਰ ਪਾਰਟੀ ਹਰ ਇੱਕ ਨੇ ਕਿਹਾ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਅਸੀਂ ਬੇਅਦਬੀ ਦਾ ਹਿਸਾਬ ਲੈ ਕੇ ਦਿਆਂਗੇ, ਬਾਅਦ ਚ ਆਮ ਆਦਮੀ ਪਾਰਟੀ ਨੇ ਵੀ ਕਿਹਾ ਹਿਸਾਬ ਲੈ ਕੇ ਦੇਵਾਂਗੇ, ਤੁਹਾਡੀ ਪਾਰਟੀ ਵੱਲੋਂ ਵੀ ਇਹ ਬਿਆਨ ਆਉਂਦੇ ਰਹੇ ਵੀ ਅਸੀਂ ਹਿਸਾਬ ਲਵਾਂਗੇ, ਪਰ ਲੋਕ ਹੁਣ ਉਹ ਗੱਲ ਹੀ ਰਹਿ ਗਈ ਵੀ ਬਾਅਦ ਚ ਲਵਾਂਗੇ। ਕਹਿੰਦੇ ਹੁਣ ਤੁਹਾਨੂੰ ਮੌਕਾ ਦਿੱਤਾ ਵਾ, ਤੁਹਾਡਾ ਬੰਦਾ ਐਮਪੀ ਜਿਤਾਇਆ ਵਾ, ਹੁਣ ਕਰਕੇ ਦਿਖਾਓ ਇਨਸਾਫ, ਮੰਗ ਕਰੋ। ਉਸ ਤੋਂ ਬਾਅਦ ਇੱਕ ਵੀ ਬਿਆਨ ਨਹੀਂ ਆਇਆ ਇਨਸਾਫ ਦੀ ਗੱਲ ਤੇ।
ਵੇਖੋ ਵੀ ਸਾਡਾ ਲੀਡਰ ਉਹ ਨਹੀਂ ਆ ਵੀ ਹੱਥ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਤੇ ਕਵੇ ਵੀ 24 ਘੰਟਿਆਂ 'ਚ ਨਸ਼ਾ ਬੰਦ ਕਰਾ ਦੂ ਤੇ ਮੁੜ ਕੇ ਕੋਈ ਉਧਰ ਉਹ ਵਾਸਤੇ ਧਿਆਨ ਹੀ ਨਾ ਹੋਵੇ। ਸਾਡਾ ਲੀਡਰ ਉਹ ਨਹੀਂ ਆ ਵੀ ਪੰਜਾਬ ਦਾ ਜਿਹੜਾ ਜਿਹਨੂੰ ਲੋਕਾਂ ਨੇ ਲੀਡਰ ਮੰਨਿਆ, ਉਹ ਇਹ ਨਹੀਂ ਆ ਵੀ ਚੁਟਕੀ ਮਾਰੇ ਤੇ ਕਵੇ 5 ਮਿੰਟਾਂ 'ਚ MSP ਦੇ ਦੂੰਗਾ। ਉਹ ਲੀਡਰ ਇਹ ਨਹੀਂ ਆ ਵੀ ਮੈਂ ਬੰਦੀ ਸਿੰਘ ਰਿਹਾ ਕਰਾ ਦੂੰਗਾ। ਉਹ ਲੀਡਰ ਫੋਕੇ ਵਾਅਦੇ ਨਹੀਂ ਕਰਦਾ ਕੁਰਸੀ ਕਰਕੇ। ਉਹਨੇ ਪਹਿਲਾਂ ਕੰਮ ਕਰਕੇ ਵਿਖਾਇਆ। ਉਹਨੇ ਲੋਕਾਂ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਕੁਰਸੀ ਤੇ ਕਾਬਜ ਕਰੋ ਤੇ ਫਿਰ ਤੁਹਾਡੇ ਆਹ ਮਸਲੇ ਹੱਲ ਕਰੂੰਗਾ। ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੇ ਪੈਰ ਪਾਇਆ, ਉਹਨੇ ਆ ਕੇ ਨਸ਼ੇ ਦੀ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਿਆ, ਉਹਨੇ ਠੇਕਿਆਂ ਤੋਂ ਉਠਾ ਕੇ ਆਨੰਦਪੁਰ ਘਰ ਵਾਪਸੀ ਕਰਾਈ, ਉਹਨੇ ਜਿਹੜੇ ਗਲੀਆਂ ਨਾਲੀਆਂ ਦੇ ਵਿੱਚ ਰੁਲਦੇ ਸੀ, ਜਿਹੜੇ ਘਰਾਂ ਦੇ ਭੜੋਲਿਆਂ ਦੇ ਵਿੱਚੋਂ ਕਣਕ ਕੱਢ ਲੈਂਦੇ ਸੀ, ਧੀਆਂ ਮਾਵਾਂ ਭੈਣਾਂ ਦੇ ਆਪਣੇ ਕੰਨਾਂ ਦੇ ਵਿੱਚੋਂ ਗਹਿਣੇ ਖੋਹ ਲੈਂਦੇ ਸੀ, ਉਹਨਾਂ ਨੌਜਵਾਨੀ ਨੂੰ ਜਿਨ੍ਹਾਂ ਨੂੰ ਮਾਵਾਂ ਨੇ ਮੰਨ ਲਿਆ ਸੀ ਵੀ ਇਹ ਸਾਡੇ ਪੁੱਤ ਮਰ ਚੁੱਕੇ, ਉਹਨਾਂ ਨੂੰ ਜਿਉਂਦਿਆਂ ਦੀ ਗਿਣਤੀ 'ਚ ਕੀਤਾ ਵੀ ਬਿਨਾਂ ਕਿਸੇ ਕੁਰਸੀ ਦੇ, ਬਿਨਾਂ ਕਿਸੇ ਤਾਕਤ ਦੇ ਉਹਨੇ ਪੰਜਾਬ ਦੇ ਛੇਵੇਂ ਦਰਿਆ ਨਸ਼ੇ ਨੂੰ ਠੱਲ ਪਾਈ। ਹਲੇ ਉਹਦੇ ਇਹ ਨਹੀਂ ਕਿਤੇ ਕਿਹਾ ਵੀ ਸਹੁੰ ਖਾਧੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਮੈਂ ਨਸ਼ੇ ਬੰਦ ਕਰ ਦੂੰ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਨੂੰ ਐਮਪੀ ਬਣਾ ਦਿਓ। ਬਿਨਾਂ ਐਮਪੀ ਤੋਂ, ਬਿਨਾਂ ਮੁੱਖ ਮੰਤਰੀ ਤੋਂ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੇ ਨਸ਼ੇ ਨੂੰ ਠੱਲ ਪਾ ਕੇ ਵਿਖਾਈ। ਤੇ ਜਿਹੜੀਆਂ ਸਰਕਾਰਾਂ ਕੁਰਸੀਆਂ ਤੇ ਕਾਮਯਾਬ ਆ, ਇਹਨਾਂ ਜਿਨ੍ਹਾਂ ਦੇ ਕਾਰੋਬਾਰ ਚੱਲਦੇ ਆ, ਜਿਨ੍ਹਾਂ ਦੀਆਂ ਫੈਕਟਰੀਆਂ ਚੱਲਦੀਆਂ ਪੰਜਾਬ 'ਚ ਚਿੱਟੇ ਦੀਆਂ, ਪੰਜਾਬ ਦੇ ਪਿੰਡਾਂ 'ਚ ਸਮੈਕ ਦੀਆਂ, ਹੀਰੋਇਨ ਦੀਆਂ, ਉਹਨਾਂ ਨੂੰ ਇਹ ਗੱਲ ਚੁਭੀ। ਅਸੀਂ ਕਿਤੇ ਵੀ ਸਿਆਸਤ 'ਚ ਨਹੀਂ ਸੀ ਆਉਣਾ, ਅਸੀਂ ਕੋਈ ਸਿਆਸੀ ਧਿਰ ਨਹੀਂ ਸੀ, ਕੋਈ ਸਿਆਸੀ ਪਾਰਟੀ ਨਹੀਂ ਸੀ ਬਣਾਉਣੀ, ਪਰ ਇਹਨਾਂ ਨੇ ਸਾਨੂੰ ਮਜਬੂਰ ਕਰਤਾ। ਪੰਜਾਬ ਦੇ ਵਿੱਚ ਲੀਡਰ ਅੰਮ੍ਰਿਤਪਾਲ ਆਉਂਦਾ ਏ, ਸਾਨੂੰ ਕੋਈ ਕੁਰਸੀ ਤੇ ਕਾਬਜ ਹੋਣ ਲਈ ਜਾਂ ਮੁੱਖ ਮੰਤਰੀ ਬਣਨ ਲਈ ਜਾਂ ਲੋਕਾਂ ਤੇ ਆਪਣਾ ਹੁਕਮ ਚਲਾਉਣ ਲਈ, ਕੋਈ ਡਿਕਟੇਟਰਸ਼ਿਪ ਕਰਨ ਲਈ ਪਾਰਟੀ ਨਹੀਂ ਖੜੀ ਕੀਤੀ। ਪਾਰਟੀ ਖੜੀ ਕਰਨ ਦਾ ਵੇਖੋ ਲੋੜ ਕਿਉਂ ਪਈ, ਜ਼ਰੂਰਤ ਕਿਉਂ ਹੋਈ? ਕਿਉਂਕਿ ਵੇਖੋ ਉਹ ਬਿਨਾਂ ਕਿਸੇ ਤਾਕਤ ਦੇ, ਬਿਨਾਂ ਕਿਸੇ ਕੁਰਸੀ ਦੇ ਕਾਮਯਾਬ ਹੋ ਕੇ ਪੰਜਾਬ ਦੀ ਭਲਾਈ ਕਰ ਰਿਹਾ ਸੀ। ਉਹ ਨਸ਼ਿਆਂ ਨੂੰ ਠੱਲ ਪੈ ਗਈ। ਇਹਨਾਂ ਨੂੰ ਲੱਗਾ ਵੀ ਸਾਡੀਆਂ ਤੇ ਫੈਕਟਰੀਆਂ ਬੰਦ ਹੋ ਜਾਣੀਆਂ। ਇਹਨਾਂ ਨੇ ਉਹ ਬੰਦੇ ਨੂੰ ਜਿਹੜਾ ਅੰਮ੍ਰਿਤ ਸੰਚਾਰ ਕਰ ਰਿਹਾ ਸੀ, ਜਿਹੜਾ ਖਾਲਸਾ ਵਹੀਰਾਂ ਕੱਢ ਰਿਹਾ ਸੀ, ਜਿਹਦੇ ਕਰਕੇ ਨੌਜਵਾਨ ਫਿਰ ਬਾਣਾ ਪਾ ਰਹੇ ਸੀ, ਆਨੰਦਪੁਰ ਘਰ ਵਾਪਸੀ ਕਰ ਰਹੇ ਸੀ, ਜਿਹਦੇ ਕਰਕੇ ਨੌਜਵਾਨ ਦਾੜ੍ਹੇ ਕੇਸਾਂ ਵਾਲੇ ਹੁੰਦੇ ਜਾਂਦੇ ਸੀ, ਦਾੜ੍ਹੇ ਪ੍ਰਕਾਸ਼ ਕਰ ਲਏ ਸੀ, ਉਸ ਬੰਦੇ ਦੇ ਕੰਮ ਇਹਨਾਂ ਨੂੰ ਚੁਭੇ। ਇਹਨਾਂ ਨੇ ਆਪਣੀ ਕੁਰਸੀ ਦੀ ਤਾਕਤ ਨਾਲ ਨਜਾਇਜ਼ ਉਹਦੇ ਤੇ NSA ਲਾਈ। ਤੇ ਫਿਰ ਇੱਕ ਵਾਰੀ ਨਹੀਂ ਲਾਈ, ਦੂਜੀ ਵਾਰੀ ਫਿਰ ਲਾਈ ਤੇ ਫਿਰ ਲੋਕਾਂ ਨੇ ਧਰਨੇ ਮੁਜ਼ਾਹਰੇ ਕੀਤੇ। ਜਦੋਂ ਭਾਈ ਅੰਮ੍ਰਿਤਪਾਲ ਨੂੰ ਅੰਦਰ ਫੜਿਆ ਇਹਨਾਂ ਨੇ, ਪੁਲਿਸ ਹਿਰਾਸਤ ਨੇ ਲਿਆ ਉਸ ਵੇਲੇ ਇਹਨਾਂ ਲੋਕਾਂ ਤੇ ਤਸ਼ੱਦਦ ਕੀਤੇ ਆ ਹਰੀਕੇ।
ਜੀ,
ਉੱਥੇ ਵੇਖ ਲਓ ਵੀ ਪੁਲ ਦੇ ਵਿੱਚ ਜਾ ਕੇ ਉਹ ਦਰਿਆ ਦੇ ਵਿੱਚ ਇਹਨਾਂ ਨੇ ਗੱਡੀਆਂ ਸੁੱਟੀਆਂ, ਲੋਕਾਂ ਤੇ ਡਾਂਗ ਸੋਟਾ ਚਲਾਇਆ, ਸਾਰਾ ਡਿਕਟੇਟਰਸ਼ਿਪ ਕੀਤੀ ਵੀ ਇੱਕ ਜਿਹੜਾ ਬੰਦਾ ਅੰਮ੍ਰਿਤ ਸੰਚਾਰ ਕਰ ਰਿਹਾ ਹੈ, ਜਿਹੜਾ ਕੰਮ ਸਰਕਾਰਾਂ ਦਾ ਨਸ਼ਾ ਬੰਦ ਕਰਨਾ, ਸੂਬੇ ਦੀ ਭਲਾਈ ਕਰਨੀ, ਉਹ ਬੰਦਾ ਇੱਕ ਆਮ ਬੰਦਾ ਆਮ ਘਰ ਚੋਂ ਉੱਠ ਕੇ ਕਰ ਰਿਹਾ, ਜਿਹਦੇ ਕੋਲ ਕੋਈ ਕੁਰਸੀ ਦੀ ਤਾਕਤ ਨਹੀਂ। ਇਹਨਾਂ ਨੇ ਉਹਦੀ ਸਾਥ ਦੇਣ ਦੀ ਬਜਾਏ ਆਪਣੀ ਕੁਰਸੀ ਦੀ ਤਾਕਤ ਨਾਲ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਸੁੱਟਤਾ। ਇਹਦੇ ਕਰਕੇ ਲੋੜ ਪਈ ਵੀ ਅਸੀਂ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਥਾਪਿਆ, ਲੋਕਾਂ ਦੀ ਇਹ ਮੰਗ ਸੀ।
ਪਿੱਛੇ ਜਿਹੇ ਭਾਈ ਸਰਬਜੀਤ ਸਿੰਘ ਦਾ ਬਿਆਨ ਤੁਸੀਂ ਸੁਣਿਆ ਹੋਊਗਾ ਵੀ ਪਹਿਲਾਂ ਤਾਂ ਨਾਂ ਅਨਾਉਂਸ ਹੋ ਗਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਬਾਅਦ ਚ ਉਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦਾ ਦਿੱਲੀਓਂ ਅਜੇ ਨਾਂ ਸੈੱਟ ਹੋ ਕੇ ਆਉਣਾ। ਉਹ ਇਹ ਕਿਤੇ ਦਿੱਲੀਓਂ ਤੇ ਨਹੀਂ ਨਾਂ ਸੈੱਟ ਹੋ ਕੇ ਆਇਆ ਦੁਬਾਰਾ?
ਵੇਖੋ ਜੀ, ਦਿੱਲੀ ਕਦੀ ਵੀ ਅਕਾਲੀ ਦਲ ਜਾਂ ਵਾਰਸ ਪੰਜਾਬ ਦੇ ਨਾਂ ਨਹੀਂ ਦਿੰਦੀ। ਇਹ ਪੰਜਾਬ ਦੇ ਯੂਥ ਦੀ ਆਵਾਜ਼ ਸੀ ਵੀ ਆਪਣਾ ਅਕਾਲੀ ਦਲ ਖਤਮ ਹੋ ਗਿਆ, ਨਵਾਂ ਅਕਾਲੀ ਦਲ ਹੋਣ ਦੀ ਚਾਵੇ। ਇਹ ਪੰਜਾਬ ਦੇ ਯੂਥ ਦੀ ਆਵਾਜ਼ ਸੀ, ਜਿਹੜੇ ਯੂਥ ਨੂੰ ਦੀਪ ਸਿੱਧੂ ਨੇ ਚਿਣਗ ਲਾਈ ਵੀ ਦੀਪ ਸਿੱਧੂ ਦਾ ਵਾਰਸ ਪੰਜਾਬ ਦੇ ਜਿਹੜਾ ਨਾਂ ਲੈ ਕੇ, ਤੇ ਉਹ ਨਾਂ, ਇਹ ਜਿਹੜਾ ਨਾਂ ਵਾ ਇਹ ਦਿੱਲੀ ਨੇ ਨਹੀਂ ਦਿੱਤਾ, ਇਹ ਨਾਂ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਜੰਮਿਆਂ ਨੇ ਦਿੱਤਾ ਵੀ ਵਾਰਸ ਪੰਜਾਬ ਦੇ ਜਿਹੜਾ ਦੀਪ ਸਿੱਧੂ ਇੱਕ ਸ਼ੁਰੂਆਤ ਕਰਕੇ ਗਿਆ ਸੀ, ਉਹ ਸ਼ੁਰੂਆਤ ਨੇ ਹਮ ਰੱਖਤ ਪਾਤਸ਼ਾਹੀ ਦਾਅਵਾ ਨੌਜਵਾਨੀ ਨੂੰ ਹਲੂਣਾ ਮਾਰਿਆ ਤੇ ਉਹ ਨਾਂ ਰੱਖਿਆ ਜਾਵੇ ਪਾਰਟੀ ਦਾ। ਦਿੱਲੀ ਆਹ ਨਾਂ ਦੇ ਸਕਦੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ? ਇਹ ਤੇ ਜਦੋਂ ਦਾ ਨਾਂ ਆਇਆ ਦਿੱਲੀ
ਮੈਂ ਨਹੀਂ ਕਹਿ ਰਿਹਾ, ਸਰਬਜੀਤ ਸਿੰਘ ਦਾ ਬਿਆਨ ਸੀਗਾ।
ਦਿੱਲੀ ਦਾ ਤਖਤ ਹਿੱਲ ਗਿਆ ਏ। ਉਹ ਵੇਖੋ, ਤੁਹਾਨੂੰ ਵੀ ਪਤਾ, ਤੁਸੀਂ ਮੀਡੀਆ ਵਾਲੇ ਜੇ, ਲੋਕਾਂ ਨੂੰ ਵੀ ਪਤਾ, ਜਿਹੜੇ ਬੰਦੇ ਇਸ ਲਾਈਨ 'ਚ ਐਕਟਿਵ ਉਹਨਾਂ ਨੂੰ ਪਤਾ ਵੀ ਚੋਣ ਕਮਿਸ਼ਨ ਤੋਂ ਰਜਿਸਟਰ ਕਰਾਉਣੀ ਪੈਂਦੀ ਹੈ ਜਦੋਂ ਆਪਾਂ ਕੋਈ ਸਿਆਸੀ ਧਿਰ ਖੜੀ ਕਰਨੀ ਹੈ। ਇਹ ਉਹ ਚੋਣ ਕਮਿਸ਼ਨ ਦੀ ਗੱਲ ਹੋਈ ਸੀ, ਨਾ ਕਿ ਦਿੱਲੀ ਤੇ ਆਹ ਨਾਂ ਸੁਣ ਕੇ ਹਿੱਲ ਗਈ ਆ। ਦਿੱਲੀ ਇਹ ਨਾਂ ਕਦੀ ਨਹੀਂ ਦੇ ਸਕਦੀ।
ਇਹ ਨਾਂ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਪੁੱਤਾਂ ਦਾ ਨਾਂ ਇਹ ਅਕਾਲੀ ਦਲ ਵਾਰਸ ਪੰਜਾਬ ਦੇ।
ਇੱਕ ਉਹ ਸਿੱਖ ਜਿਹੜਾ ਮੁੰਡਾ ਟਾਵਰ ਤੇ ਬੈਠਾ ਵਾ ਬੇਅਦਬੀ ਮਾਮਲੇ ਦੇ ਵਿੱਚ, ਬੇਅਦਬੀ ਦਾ ਇਨਸਾਫ ਮੰਗ ਰਿਹਾ ਬੰਦੀ ਸਿੰਘਾਂ ਵਾਸਤੇ, ਟਾਵਰ ਤੇ ਬੈਠਾ ਸਿੰਘ, ਮੈਨੂੰ ਸ਼ਹਿਰ ਦਾ ਨਾਂ ਭੁੱਲ ਗਿਆ ਉਹ, ਤੇ ਉਹ ਸਿੰਘ ਨੇ ਕਿਹਾ ਵੀ ਮੈਂ ਭਾਈ ਸਾਹਿਬ ਦੇ ਫਾਦਰ ਸਾਹਿਬ ਨੂੰ ਫੋਨ ਲਾਏ, ਬਾਪੂ ਤਰਸੇਮ ਸਿੰਘ ਹੋਣਾ ਨੂੰ ਵੀ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਫੋਨ ਲਾਏ, ਪਰ ਉਹਨਾਂ ਨੇ ਮੇਰੀ ਹਮਾਇਤ ਨਹੀਂ ਕੀਤੀ। ਪਹਿਲਾਂ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਆ, ਪਰ ਹੁਣ ਉੱਥੇ ਆ ਕੇ ਇਨਸਾਫ ਦੀ ਲੜਾਈ ਵਿੱਚ ਮੇਰਾ ਸਾਥ ਨਹੀਂ ਦਿੱਤਾ।
ਦੇਖੋ ਜੀ, ਬਾਪੂ ਤਰਸੇਮ ਸਿੰਘ ਜੀ ਜਾਂ ਜਿਹੜੀ ਸਾਡੀ ਇਹ ਅਕਾਲੀ ਦਲ ਵਾਰਸ ਪੰਜਾਬ ਦੇ ਆ, ਹਰ ਉਹ ਬੰਦੇ ਦੇ ਨਾਲ ਆ, ਹਰ ਉਹ ਸ਼ਖਸ ਦੇ ਨਾਲ ਜਿਹੜਾ ਪੰਜਾਬ ਦੀ ਭਲਾਈ ਲਈ ਖੜਦਾ, ਪੰਜਾਬ ਦੇ ਮੁੱਦੇ ਦੀ ਗੱਲ ਕਰਦਾ। ਤੇ ਜਿੱਥੋਂ ਤੱਕ ਟਾਵਰ ਵਾਲਾ ਮਸਲਾ ਹੈ, ਉੱਥੇ ਬਾਪੂ ਜੀ ਜਾ ਕੇ ਆਏ ਨੇ, ਉਹਨਾਂ ਦੀਆਂ ਵੀਡੀਓ, ਉਹਨਾਂ ਦਾ ਸਾਰਾ ਕੁਝ ਪਿਆ ਵਾ। ਦੂਜੀ ਗੱਲ, ਬਾਪੂ ਜੀ ਕੋਈ ਬਾਹਲਾ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਰਹਿੰਦੇ। ਉਹ ਜਿੱਥੇ ਜਾਂਦੇ ਉਹ ਮਤਲਬ ਆਪਣੀ ਪੋਸਟ ਵਗੈਰਾ ਨਹੀਂ ਪਾਉਂਦੇ, ਪਰ ਕੁਝ ਸੱਜਣਾਂ ਨੂੰ, ਕੁਝ ਮੀਡੀਆ ਨੂੰ ਪਤਾ ਹੈ ਜਿਹੜੇ ਉੱਥੇ ਮੌਜੂਦ ਸੀ ਕਿ ਬਾਪੂ ਜੀ ਉੱਥੇ ਜਾ ਕੇ ਆਏ ਆ। ਅਸੀਂ ਅੱਜ ਵੀ ਉਹਦੇ ਨਾਲ ਆ। ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ ਹੈ, ਬਾਪੂ ਜੀ ਉੱਥੇ ਜਾ ਕੇ ਆਏ। ਸਰਕਾਰ ਨੇ ਜੱਲੂਪੁਰ ਪਿੰਡ ਨੂੰ ਘੇਰਾ ਪਾ ਲਿਆ, ਜੱਲੂਪੁਰ ਪਿੰਡ ਛਾਉਣੀ ਬਣਾਤਾ ਵੀ ਕੌਮੀ ਇਨਸਾਫ ਮੋਰਚੇ ਜਾਣ ਨਹੀਂ ਦੇਣਾ। ਉਹੀ ਲੜਾਈ ਉਹ ਲੜ ਰਿਹਾ ਨਾ, ਅਸੀਂ ਉਸ ਲੜਾਈ ਦੇ ਹਮਾਇਤੀ ਆ, ਭਾਵੇਂ ਉਹ ਕੱਲ ਨੂੰ ਤੁਸੀਂ ਲੜੋ ਜਾਂ ਕੋਈ ਅੱਜ ਜਿੰਨੇ ਵੀ ਲੜ ਰਹੇ, ਸਾਰਿਆਂ ਦੇ ਹਮਾਇਤੀ।
ਮਾਤਾ ਜੀ ਦਾ ਬਿਆਨ ਵੀ ਇੱਕ ਦੋ ਵਾਰੀ ਆ ਚੁੱਕਾ। ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਖਾਲਿਸਤਾਨ ਦੀ ਗੱਲ ਕਰਦੇ ਹੋ, ਪਰ ਮਾਤਾ ਜੀ ਨੇ ਕਿਹਾ ਹੁਣ ਤਾਂ ਅਸੀਂ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਸਾਰੇ ਇਲੈਕਸ਼ਨ ਵੀ ਲੜਿਆ, ਸੰਵਿਧਾਨ ਦੀ ਸਹੁੰ ਵੀ ਚੁੱਕੀ ਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਅੱਜ ਵੀ ਸਟੈਂਡ ਜਿਹੜਾ ਤੁਹਾਡੀ ਪਾਰਟੀ ਦਾ ਖਾਲਿਸਤਾਨ ਦੇ ਮੁੱਦੇ ਤੇ ਹੈਗਾ ਹੈ ਕਿ ਜਾਂ ਉਹ ਹੁਣ ਬਦਲ ਗਿਆ?
ਬਿਲਕੁਲ ਜੀ, ਅਕਾਲੀ ਦਲ ਵਾਰਸ ਪੰਜਾਬ ਦੇ ਅੱਜ ਵੀ ਉੱਥੇ ਸਟੈਂਡ ਕਰਦੀ ਹੈ ਜਿੱਥੇ ਦੁਨੀਆ ਭਰ ਦੇ ਵਿੱਚ ਵਸਦਾ ਸਿੱਖ ਦੋ ਟਾਈਮ ਅਰਦਾਸ ਕਰਦਾ ਹੈ ਵੀ ਦੋਹਰਾ ਪੜ੍ਹਦਾ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਅਕਾਲੀ ਦਲ ਵਾਰਸ ਪੰਜਾਬ ਦੇ ਵੀ ਅੱਜ ਉੱਥੇ ਸਟੈਂਡ ਕਰਦੀ ਹੈ। ਵੇਖੋ ਖਾਲਿਸਤਾਨ ਕੀ ਹੈ? ਖਾਲਿਸਤਾਨ ਉਹ ਆ ਨਾ ਵੀ ਜਿੱਥੇ ਜਿਹੜੇ ਰਾਜ 'ਚ ਨਾ ਤੇ ਮੰਦਰ ਢਾਏ ਜਾਂਦੇ ਆ, ਨਾ ਮਸਜਿਦਾਂ ਢਾਈਆਂ ਜਾਂਦੀਆਂ ਐ, ਤੇ ਨਾ ਗੁਰਦੁਆਰਿਆਂ ਤੇ ਬੰਬਾਰੀ ਹੁੰਦੀ ਹੈ, ਨਾ ਕਿਸੇ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ। ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਕੇ ਵਿਖਾਇਆ, ਉਸੇ ਨੂੰ ਭਾਵੇਂ ਸਿੱਖ ਸਥਾਨ ਕਹਿ ਲਓ, ਭਾਵੇਂ ਪੰਜਾਬ ਸਥਾਨ ਕਹਿ ਲਓ, ਭਾਵੇਂ ਸ਼ੇਰੇ ਪੰਜਾਬ ਦਾ ਰਾਜ ਕਹਿ ਲਓ, ਭਾਵੇਂ ਖਾਲਿਸਤਾਨ ਕਹਿ ਲਓ। ਖਾਲਿਸਤਾਨ ਨੂੰ ਤੇ ਇਹ ਮੀਡੀਆ ਨੇ ਟੈਬੂ ਬਣਾਇਆ ਨਾ, ਗੋਦੀ ਮੀਡੀਆ ਨੇ, ਵੀ ਉੱਥੇ ਕੋਈ ਗੋਲੀਬਾਰੀ, ਕੋਈ ਬੰਬ ਧਮਾਕਾ ਥੋੜਾ ਹੁੰਦਾ ਏ। ਖਾਲਿਸਤਾਨ ਤੇ ਉਹ ਆ, ਗੁਰਬਾਣੀ ਸਾਡੀ ਦੱਸਦੀ ਏ ਵੀ ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ, ਜਿੱਥੇ ਸਾਰਿਆਂ ਨੂੰ ਖੈਰ ਆ। ਤੇ ਅੱਜ ਆ ਹਿੰਦੁਸਤਾਨ 'ਚ ਕੀ ਹੋ ਰਿਹਾ? ਮਸਜਿਦਾਂ ਢਾਈਆਂ ਜਾਂਦੀਆਂ, ਮੰਦਰ ਬਣਾਏ ਜਾਂਦੇ ਆ, ਬੇਅਦਬੀਆਂ ਹੋ ਰਹੀਆਂ। ਉਹ ਬੇਅਦਬੀਆਂ ਦਾ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਹੈ ਹਿੰਦੁਸਤਾਨ ਦੇ ਕਾਨੂੰਨ ਮੁਤਾਬਕ, ਇੱਥੋਂ ਦੇ ਸੰਵਿਧਾਨ ਮੁਤਾਬਕ, ਅੱਜ ਤੱਕ ਉਹ ਜੇਲ੍ਹਾਂ ਦੇ ਵਿੱਚ ਰੁਲ ਰਹੇ ਆ, ਜਦੋਂ ਕਿ ਸੰਵਿਧਾਨ ਕਹਿੰਦਾ ਵੀ ਕੋਈ ਬੰਦਾ 1 ਸੈਕਿੰਡ ਲਈ ਵੀ ਜਦੋਂ ਸਜ਼ਾ ਪੂਰੀ ਹੋ ਗਈ ਉਹ ਜੇਲ੍ਹ 'ਚ ਨਹੀਂ ਰੱਖ ਸਕਦੇ ਉਹਨੂੰ। ਤੇ ਵੇਖੋ, ਸਾਡੀ ਗੁਰਬਾਣੀ ਦੱਸ ਰਹੀ ਹੈ ਵੀ ਸਭ ਸੁਖਾਲੀ ਮੁੱਠੀਆਂ, ਇਹ ਹੋਆ ਹਲੇਮੀ ਰਾਜ ਜੀਓ। ਤੇ ਅੱਜ ਸਾਡੀ ਜਿਹੜੀ ਇਹ ਧਿਰ ਆ ਨਾ, ਇਹ ਵੀ ਕਿਤੇ ਨਾ ਕਿਤੇ ਉਸੇ ਮੰਜ਼ਲ ਨੂੰ, ਉਸ ਰਾਹ ਨੂੰ ਹੀ, ਅਸੀਂ ਉਹੋ ਜਿਹਾ ਰਾਜ ਹੀ ਸਿਰਜਣਾ ਚਾਹੁੰਦੇ ਆ ਜਿੱਥੇ ਨਾ ਤੇ ਹਿੰਦੂ ਨਾਲ ਧੱਕਾ ਹੋਵੇ, ਨਾ ਤੇ ਜਿਹੜੀ ਮੰਦਰ ਢਾਏ ਜਾਣ, ਨਾ ਮਸਜਿਦਾਂ ਢਾਈਆਂ ਜਾਣ, ਨਾ ਕੁਰਾਨ ਦੀ ਬੇਅਦਬੀ ਹੋਵੇ, ਨਾ ਕਿਸੇ ਗੀਤਾ ਦੀ ਬੇਅਦਬੀ ਹੋਵੇ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਜਿੱਥੇ ਸਾਰਿਆਂ ਨੂੰ, ਕਿਉਂਕਿ ਸਾਡੇ ਗੁਰੂ ਦਾ ਸਿਧਾਂਤ ਆ ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ। ਅਸੀਂ 2027 ਦੇ ਵਿੱਚ ਇਲੈਕਸ਼ਨ ਲੜਾਂਗੇ ਤੇ ਆਪਣੀ ਇਹ ਸਿਆਸੀ ਧਿਰ ਖੜੀ ਕਰਕੇ ਇਹੋ ਜਿਹਾ ਰਾਜ ਹੀ ਸਿਰਜਾਂਗੇ ਜਿਹਦੇ 'ਚ ਬੇਗਮਪੁਰਾ ਸ਼ਹਿਰ ਕਾ ਨਾਓ, ਦੂਖ ਅੰਦੋਹ ਨਹੀਂ ਤਿਹ ਠਾਓ। ਦੁਨੀਆ ਭਰ ਦੇ ਵਿੱਚ ਕੋਈ ਸਾਨੂੰ ਇਹ ਮਿਸਾਲ ਦੇ ਸਕਦਾ ਵੀ ਇਹੋ ਜਿਹਾ ਰਾਜ ਹੋਰ ਕਿਤੇ ਹੈਗਾ ਏ? ਇਹ ਰਾਜ ਜਿਹੜੀ ਅਸੀਂ 2027 ਦੇ ਵਿੱਚ ਵੇਖੋ, ਭਾਵੇਂ ਅੱਜ ਜੋ ਮਰਜ਼ੀ ਇਹ ਕਹੀ ਜਾਣ ਆ ਜਿਹੜੇ ਹੋਰ ਖਾਲਿਸ, ਅਸੀਂ ਕਿਉਂਕਿ ਇਸ ਸ਼ਬਦ ਤੇ ਰੋਟੀਆਂ ਨਹੀਂ ਸੇਕਣਾ ਚਾਹੁੰਦੇ, ਅਸੀਂ ਕੌਮੀ ਘਰ ਸਿਰਜਣਾ ਚਾਹੁੰਦੇ ਆ। ਅੱਜ ਜਦੋਂ ਕੋਈ ਘਰ ਬਣਾਉਣਾ ਹੁੰਦਾ ਨਾ, ਕੁਝ ਲੋਕ ਵੀਡੀਓ ਪਾ ਦਿੰਦੇ ਆ ਵੀ ਫਲਾਨੇ ਦਾ ਘਰ ਬਣਾ ਕੇ ਦੇਣਾ ਹੈ, ਉਹਦੇ ਨਾਂ ਤੇ ਡਾਲਰ ਇਕੱਠੇ ਕਰ ਲੈਂਦੇ ਆ, ਪੈਸੇ ਇਕੱਠੇ ਕਰ ਲੈਂਦੇ ਆ, ਘਰ ਵੀ ਨਹੀਂ ਬਣਾਉਂਦੇ। ਅਸੀਂ ਡਾਲਰ ਨਹੀਂ ਇਕੱਠੇ ਕਰਨਾ ਚਾਹੁੰਦੇ। ਅਸੀਂ ਜਿਹੜੀ ਸਾਡੀ ਲੜਾਈ ਆ ਅਕਾਲੀ ਦਲ ਵਾਰਸ ਪੰਜਾਬ ਦੇ ਦੀ, ਉਹ ਇਸੇ ਰਸਤੇ ਤੇ ਆ। 2027 ਦੇ ਵਿੱਚ ਅਸੀਂ ਆਪਣੇ ਇਸੇ ਮਹਿਲ ਦੀ ਛੱਤ ਪਾਉਣੀ ਆ ਤੇ ਹੌਲੀ ਹੌਲੀ ਨਾ ਜਿਵੇਂ ਜਿਵੇਂ ਜਿੱਦਾਂ ਜਿੱਦਾਂ ਸਾਡੇ ਕੋਲ ਸਰਮਾਇਆ ਹੈਗਾ ਏ, ਜਿਹੜੀ ਲੜਾਈ ਵੇਖੋ ਅਸੀਂ ਹਥਿਆਰਬੰਦ ਲੜਾਈ ਲੜ ਕੇ ਵੇਖੀ, ਉਹ ਬਾਹਲੀ ਕਾਮਯਾਬ ਨਹੀਂ ਹੋਈ ਖਾਲਿਸਤਾਨ ਦੇ ਲਈ। ਅੱਜ ਅਸੀਂ ਇਹ ਲੜਾਈ ਲੜ ਰਹੇ ਹਾਂ, ਕਾਹਦੇ ਕਰਕੇ ਲੜ ਰਹੇ ਹਾਂ? ਵੀ ਉਹ ਰਾਜ ਸਿਰਜੀਏ ਜਿੱਥੇ ਨਾ ਤੇ ਮਸਜਿਦਾਂ ਢਾਈਆਂ ਜਾਣ, ਨਾ ਮੰਦਰ ਢਾਏ ਜਾਣ, ਨਾ ਗੁਰਦੁਆਰੇ ਢਾਏ ਜਾਣ, ਨਾ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ। ਉਹ ਰਾਜ ਸਿਰਜਣ ਦੇ ਲਈ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਾਰਟੀ
ਹਿੰਦੂਆਂ ਦਾ ਕੀ ਸਥਾਨ ਹੋਊਗਾ ਤੁਹਾਡੇ ਖਾਲਸਾ ਰਾਜ ਦੀ ਗੱਲ ਜੇ ਕਰੀਏ ਤੇ?
ਖਾਲਸਾ ਰਾਜ ਦੀ ਜਦੋਂ ਗੱਲ ਕਰਦੇ ਹਾਂ ਆਪਾਂ, ਜਦੋਂ ਜਿਹੜੀ ਆ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੀ ਆ, ਇਹਦੀ ਮੈਂਬਰਸ਼ਿਪ ਦੇ ਵਿੱਚ ਬਹੁਤ ਸਾਰੇ ਹਿੰਦੂਆਂ ਨੇ ਉਦਣ ਪਹਿਲੇ ਦਿਨ ਜਿੱਦਣ ਪੰਥ ਬਚਾਓ ਤੇ ਪੰਜਾਬ ਬਚਾਓ, ਕਿਉਂਕਿ ਜਿਹੜੇ ਪੰਜਾਬ 'ਚ ਭਾਵੇਂ ਕੋਈ ਵੀ ਜੰਮਿਆ ਨਾ, ਭਾਵੇਂ ਹਿੰਦੂ ਜੰਮਿਆ, ਪੰਜਾਬ 'ਚ ਭਾਵੇਂ ਬੋਧੀ ਜੰਮਿਆ, ਪੰਜਾਬ 'ਚ ਭਾਵੇਂ ਜੈਨੀ ਜੰਮਿਆ, ਪੰਜਾਬ ਦੇ ਜੰਮਿਆਂ ਲਈ ਸਾਰਿਆਂ ਨੂੰ ਇਹ ਬਰਾਬਰ ਦੇ ਹੱਕ ਦਿੱਤੇ ਜਾਣਗੇ। ਸਾਡੀ ਪਾਰਟੀ ਸਾਰਿਆਂ ਨੂੰ ਸਪੇਸ ਦਊਗੀ।
ਉਹਨਾਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੋਊਗਾ?
ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੋਊਗਾ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ, ਜਿਹੜੇ ਪੰਜਾਬ ਪ੍ਰਥਮ ਰੱਖਦੇ ਆ, ਜਿਹੜੇ ਦਿੱਲੀ ਪ੍ਰਥਮ ਰੱਖਦੇ ਆ, ਉਹਨਾਂ ਨੂੰ ਕੋਈ ਅਧਿਕਾਰ ਨਹੀਂ। ਜਿਹੜੇ ਪੰਜਾਬ ਦੀ ਭਲਾਈ ਸੋਚਦੇ ਆ, ਜਿਹੜੇ ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਰੋਜ਼ਗਾਰ ਦੀ ਗੱਲ, ਪੰਜਾਬ ਦੀ ਵਿੱਦਿਆ ਦੀ ਗੱਲ, ਪੰਜਾਬ ਦੇ ਕਿੰਨੇ ਮਸਲੇ ਆ, ਉਹਨਾਂ ਮਸਲਿਆਂ ਤੇ ਜਿਹੜੇ ਆਪਣੇ ਬੰਦੇ ਜਾਗਰੂਕ ਆ, ਸੁਹਿਰਦ ਆ, ਉਹਨਾਂ ਹਰ ਬੰਦੇ ਨੂੰ ਇਹ ਇਲੈਕਸ਼ਨ ਸਾਡੀ ਪਾਰਟੀ ਸਪੇਸ ਦਊਗੀ। ਉਹਨਾਂ ਬੰਦਿਆਂ ਨੂੰ ਬਣਦੀ ਜਿਹੜੀ ਜਗ੍ਹਾ ਵੀ ਦਿੱਤੀ ਜਾਊਗੀ, ਉਹਨਾਂ ਬੰਦਿਆਂ ਨੂੰ ਅਹੁਦੇਦਾਰੀ ਵੀ ਦਿੱਤੀ ਜਾਊਗੀ, ਉਹਨਾਂ ਦਾ ਧਰਮ ਨਹੀਂ ਵੇਖਿਆ ਜਾਊਗਾ। ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸਿਰਜਣ ਜਾ ਰਹੇ ਹਾਂ। 27 ਦੇ ਵਿੱਚ ਉਹ ਰਾਜ ਆਗਾਜ਼ ਹੋ ਰਿਹਾ ਹੈ। 27 ਦੇ ਵਿੱਚ ਅਸੀਂ ਉਸ ਮਹਿਲ ਦੀ ਪਹਿਲੀ ਛੱਤ ਪਾ ਰਹੇ ਹਾਂ। ਉਹ ਮਹਿਲ ਉਹੋ ਹੀ ਆ ਜਿਹੜਾ ਉਹ ਕੌਮੀ ਘਰ ਸਿਰਜਣ ਜਾ ਰਹੇ, ਪਰ ਅਸੀਂ ਰੌਲਾ ਨਹੀਂ ਪਾ ਰਹੇ, ਅਸੀਂ ਰੋਟੀਆਂ ਨਹੀਂ ਸੇਕਣਾ ਚਾਹੁੰਦੇ ਉਸ ਚੀਜ਼ ਤੇ। ਅਸੀਂ ਇਸ ਕਰਕੇ ਆਪਣੇ ਤਰੀਕੇ ਨਾਲ ਜਿਵੇਂ ਜਿਵੇਂ ਸਾਨੂੰ ਜਿਹੜਾ ਰਾਹ ਦਿਖਦਾ ਏ, ਉਦਾਂ ਉਦਾਂ ਚੱਲ ਰਹੇ ਹਾਂ ਤੇ ਉਹ ਰਾਹ ਅਸੀਂ ਉਹੀ ਰਾਜ ਸਿਰਜਣ ਰਹੇ ਹਾਂ ਵੀ ਜਿਹੜਾ ਸਭ ਸੁਖਾਲੀ ਬੁੱਠੀਆਂ ਇਹ ਹੋਵਾ ਹਲੇਮੀ ਰਾਜ ਜੀਓ, ਜਿਹਦੇ 'ਚ ਸਾਰੇ ਧਰਮ ਬਰਾਬਰ ਹੋਣ, ਜਿਹਦੇ 'ਚ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ, ਜਿਹਦੇ 'ਚ ਕਿਸੇ ਨੂੰ ਸਜ਼ਾ ਪੂਰੀ ਕਰ ਲਈ ਹੋਵੇ ਤੇ ਉਹ ਉਦਾਂ ਹੀ ਬੰਦੀ ਸਿੰਘ 30 30 35 35 ਸਾਲ ਅੰਦਰ ਨਾ ਹੋਣ, ਉਹ ਰਾਜ ਸਿਰਜਣਾ ਚਾਹੁੰਦੇ। ਅਸੀਂ ਪੁਲਿਸ ਪ੍ਰਸ਼ਾਸਨ ਦਾ ਢਾਂਚਾ ਵੀ ਬਦਲਣਾ, ਮਤਾ ਵੀ ਪਾਇਆ ਉਦੋਂ।
ਮਾਨ ਸਾਹਿਬ ਦਾ ਜਿਹੜਾ ਬਿਆਨ ਆਉਂਦਾ, ਉਹਦੇ ਵਿੱਚ ਉਹਨਾਂ ਨੇ ਵੀ ਇਹ ਗੱਲ ਕਹੀ ਵੀ ਇਦਾਂ ਪਾਰਟੀਆਂ ਨਹੀਂ ਖੜੀਆਂ ਹੁੰਦੀਆਂ, ਉਹਦੇ ਵਾਸਤੇ ਖਰਚਾ ਬਹੁਤ ਚਾਹੀਦਾ। ਰਵਨੀਤ ਬਿੱਟੂ ਦਾ ਵੀ ਸੇਮ ਬਿਆਨ ਸੀਗਾ ਤੇ ਮਾਨ ਸਾਹਿਬ ਦਾ ਵੀ ਸੇਮ ਬਿਆਨ ਸੀਗਾ। ਕੀ ਹੁਣ ਤੁਹਾਡੀ ਪਾਰਟੀ ਜਿਹੜੀ ਮਾਨ ਸਾਹਿਬ ਨੇ ਤੁਹਾਡੇ ਵਾਸਤੇ ਜਗ੍ਹਾ ਵੀ ਛੱਡੀ, ਜਿੱਦਾਂ ਜੋ ਬਲੇਰ ਸਾਹਿਬ ਵਾਲੀ ਸੀਟ ਦੀ ਗੱਲ ਕਰ ਲਈਏ ਤੇ ਉਹਨਾਂ ਨੇ ਜਗ੍ਹਾ ਵੀ ਛੱਡ ਦਿੱਤੀ ਵੀ ਭਾਈ ਇਹ ਇਲੈਕਸ਼ਨ ਲੜਨ, ਅਸੀਂ ਨਾਲ ਖੜੇ ਆ। ਹੁਣ ਇਹ ਕੀ ਹਮਖਿਆਲੀ ਇਕੱਠੇ ਹੋਣ ਦੀ ਸੰਭਾਵਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਜੀ, ਭਾਈ ਅੰਮ੍ਰਿਤਪਾਲ ਨੇ ਪਹਿਲਾਂ ਵੀ ਬਹੁਤ ਵਾਰ ਬਿਆਨ ਦਿੱਤਾ ਹੈ ਵੀ ਸਾਡੀ ਟੱਕਰ ਦਿੱਲੀ ਨਾਲ ਆ, ਸਾਡੀ ਟੱਕਰ ਪੰਜਾਬ ਵਿਰੋਧੀਆਂ ਨਾਲ ਆ, ਜਿਹੜੇ ਪੰਜਾਬ ਦੀ ਭਲਾਈ ਦੇ ਕੰਮ ਕਰਦੇ ਆ, ਜਿਹੜੇ ਉਸ ਕੌਮੀ ਘਰ ਸਰਜਣ ਦੀ ਗੱਲ ਕਰਦੇ ਆ, ਉਹਨਾਂ ਦੇ ਨਾਲ ਸਾਡੇ ਜਿਹੜੇ ਵਿਚਾਰਕ ਮਤਭੇਦ ਲੱਖ ਹੋ ਸਕਦੇ ਆ, ਪਰ ਸਾਡੀ ਲੜਾਈ ਅਸੀਂ ਉਹਨਾਂ ਦੀ ਆਪਣੀ ਘਰੇਲੂ ਲੜਾਈ 'ਚ ਨਹੀਂ ਪੈਣਾ। ਸਾਡੀ ਲੜਾਈ ਜਿਹੜੀ ਦਿੱਲੀ ਨਾਲ ਹੀ ਰਹੂਗੀ, ਸਾਡੀ ਲੜਾਈ ਪੰਜਾਬ ਵਿਰੋਧੀਆਂ ਨਾਲ ਹੀ ਰਹੂਗੀ। ਜਿਹੜੇ ਸਾਡੇ ਆਪਣੇ ਬੰਦੇ ਆ, ਜਿਹੜੇ ਪੰਜਾਬ ਦੀ ਭਲਾਈ ਲਈ ਸੋਚਦੇ ਆ, ਹੋ ਸਕਦਾ ਉਹਨਾਂ ਦਾ ਰਾਹ ਵੱਖਰਾ ਹੋਵੇ, ਕਿਉਂਕਿ ਇੱਕ ਮੰਜ਼ਲ ਨੂੰ ਬਹੁਤ ਰਾਹ ਆਉਂਦੇ ਹੁੰਦੇ ਆ। ਉਹਨਾਂ ਦਾ ਰਾਹ ਕੋਈ ਹੋਰ ਹੋਵੇ, ਸਾਡਾ ਰਾਹ ਕੋਈ ਹੋਰ ਹੋਵੇ, ਦੂਜੇ ਤੀਜੀ ਧਿਰ ਦਾ ਕੋਈ ਰਾਹ ਹੋਰ ਹੋਵੇ, ਪਰ ਅਸੀਂ ਉਹਨਾਂ ਆਪਣੇ ਬੰਦਿਆਂ ਦੇ ਨਾਲ ਕਿਸੇ ਮਸਲੇ 'ਚ, ਕਿਸੇ ਘਰੇਲੂ ਝਗੜੇ 'ਚ ਨਹੀਂ ਪੈਣਾ। ਸਾਡੀ ਲੜਾਈ ਦਿੱਲੀ ਦੇ ਨਾਲ ਹੀ ਰਹੂਗੀ। ਦੀਪ ਸਿੱਧੂ ਵੀ ਕਹਿ ਗਿਆ ਸੀ ਵੀ ਸਾਡਾ ਬੰਦਾ ਉਹ ਆ ਜਿਹੜਾ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ। ਅਸੀਂ ਘਰੇ ਲੜਾਈ ਉਸੇ ਮਸਲਾ ਛੇੜ ਕੇ ਬਹਿ ਗਏ ਆਪਸ ਦੇ ਵਿੱਚ ਹੀ। ਹੁਣ ਸਾਨੂੰ ਪਤਾ ਵੀ ਜਿਹੜੇ ਉਹ ਬੰਦੇ ਆ, ਲੱਖ ਵਿਚਾਰਕ ਮਤਭੇਦ ਹੋਣ, ਪਰ ਪੰਜਾਬ ਦੀ ਭਲਾਈ ਲਈ ਕੰਮ ਕਰ ਰਹੇ ਆ। ਇਸ ਕਰਕੇ ਉਹਨਾਂ ਬੰਦਿਆਂ ਨਾਲ ਅਸੀਂ ਉਲਝਣਾ ਨਹੀਂ ਚਾਹੁੰਦੇ।
ਇੱਕ ਹੋਰ ਸਵਾਲ ਅਖੀਰ ਵਿੱਚ ਵੀ ਅਕਸਰ ਨਾ ਲੋਕ ਇਹ ਗੱਲਾਂ ਕਰਦੇ ਆ ਵੀ ਪਹਿਲਾਂ ਤੁਹਾਡੇ ਗਰੁੱਪ ਵੱਲੋਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਨੇ ਸਮਰਥਕ ਸੀ, ਉਹ ਕਹਿੰਦੇ ਸੀ ਕਿ ਵੋਟ ਪਾ ਦਿਓ, ਆਪਾਂ ਉਹਨੂੰ ਬਾਹਰ ਲੈ ਕੇ ਆਉਣਾ ਤੇ ਐਮਪੀ ਬਣਾ ਦਿਓ। ਉੱਥੇ ਬਾਹਰ ਨਹੀਂ ਆਏ। ਹੁਣ ਸਾਡੇ ਤੁਹਾਡੇ ਜਿਹੜੇ ਬੰਦੇ ਆ, ਉਹ ਇਹ ਐਲਾਨ ਕਰ ਰਹੇ ਆ ਵੀ ਵੋਟਾਂ ਪਾ ਕੇ ਆਪਾਂ ਸੀਐਮ ਬਣਾ ਦਈਏ ਉਹਨਾਂ ਨੂੰ, ਫੇਰ ਬਾਹਰ ਲੈ ਕੇ ਆਵਾਂਗੇ। ਇਹ ਕਿਸ ਤਰ੍ਹਾਂ ਦੀ ਰਾਜਨੀਤੀ
ਇਹ ਜੀ ਸਾਡੇ ਬੰਦਿਆਂ ਦੀ ਨਹੀਂ, ਇਹ ਪੰਜਾਬ ਦੀ ਆਵਾਜ਼ ਆ।
ਕਾਫੀ ਲੋਕਾਂ ਦਾ ਬਿਆਨ
ਪੰਜਾਬ ਦਾ ਯੂਥ ਆ, ਪੰਜਾਬ ਦੇ ਯੂਥ ਦੀ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਇਹ ਆਵਾਜ਼ ਆਉਂਦੀ ਆ ਵੀ ਭਾਈ ਅੰਮ੍ਰਿਤਪਾਲ ਨੂੰ ਵੇਖੋ, ਜਿਹੜੇ ਬੰਦੇ ਕੋਲ ਕੋਈ ਕੁਰਸੀ ਨਹੀਂ, ਕੋਈ ਤਾਕਤ ਨਹੀਂ, ਉਹ ਪੰਜਾਬ ਦੀ ਭਲਾਈ ਦੀ ਕੰਮ ਕਰ ਰਿਹਾ। ਉਹ ਕੰਮ ਕਰ ਰਿਹਾ ਜਿਹੜੇ ਪੰਜਾਬ ਦੀ ਸਰਕਾਰ ਨੂੰ ਕਰਨੇ ਚਾਹੀਦੇ ਸੀ। ਉਹ ਨਸ਼ੇ ਦੀ ਦਲਦਲ ਨੂੰ, ਨਸ਼ੇ ਦੇ ਦਰਿਆ ਨੂੰ ਠੱਲ ਪਾ ਰਿਹਾ, ਉਹ ਪੰਜਾਬ ਦੀ ਨੌਜਵਾਨੀ ਨੂੰ ਬਚਾ ਰਿਹਾ। ਜਦੋਂ ਤੁਸੀਂ ਉਸ ਬੰਦੇ ਨੂੰ ਆਪਣੀ ਕੁਰਸੀ ਦੀ ਤਾਕਤ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਸੁੱਟੋਗੇ, ਦੋ ਵਾਰੀ ਉੱਤੇ ਐਨਐਸਏ ਲਾਓਗੇ, ਤੀਜੇ ਨੰਬਰ ਤੇ ਜਵਾਪਾ ਲਾਓਗੇ, ਤੇ ਪੰਜਾਬ ਦੇ ਲੋਕ ਤੇ ਕਹਿਣਗੇ ਨਾ ਵੀ ਜਿਹੜਾ ਸਾਨੂੰ ਆਗੂ ਮਿਲਿਆ ਸੀ, ਜਿਹਦੇ ਕਰਕੇ ਪੰਜਾਬ 'ਚ ਖਾਲਸਾ ਵਹੀਰਾਂ ਚੱਲੀਆਂ, ਜਿਹਦੇ ਕਰਕੇ ਮਾਵਾਂ ਨੂੰ ਲੱਗਾ ਵੀ ਸਾਡੇ ਪੁੱਤਾਂ ਦਾ ਭਵਿੱਖ ਉਜਾਲਾ ਏ, ਜਿਹਦੇ ਕਰਕੇ ਮਾਪਿਆਂ ਨੂੰ ਲੱਗਾ ਵੀ ਸਾਡੇ ਪੁੱਤਾਂ ਨੂੰ ਖਤਰਾ ਨਹੀਂ, ਹੁਣ ਬਾਹਰ ਜਾਣਗੇ, ਉੱਥੇ ਵਹੀਰਾਂ ਚੱਲ ਰਹੀਆਂ ਏ, ਉੱਥੇ ਨਸ਼ਿਆਂ ਦਾ ਦਰਿਆ ਨਹੀਂ ਚੱਲ ਰਿਹਾ। ਹੁਣ ਜਿਹੜਾ ਬੰਦਾ ਇਦਾਂ ਦਾ ਸੀ, ਉਹਨੂੰ ਬਚਾਉਣ ਲਈ ਪੰਜਾਬ ਨੇ ਜਦੋਂ ਇੱਥੇ ਵੇਖੋ ਵੀ ਪਹਿਲਾਂ ਮੋਰਚੇ ਲਾਏ, ਤੁਸੀਂ ਗੱਡੀਆਂ ਭੰਨੀਆਂ, ਤੁਸੀਂ ਆਹ ਹਰੀਕੇ ਬੰਗਾਲੀ ਵਾਲੇ ਪੁਲ ਤੇ ਕੀ ਕੁਝ ਕੀਤਾ, ਲੋਕਾਂ ਤੇ ਤਸ਼ੱਦਦ ਕੀਤਾ, ਮੁੜ ਕੇ ਉੱਥੇ ਮੋਰਚਾ ਲੱਗਾ, ਭੁੱਖ ਹੜਤਾਲ ਰੱਖ ਛੱਡੀ ਇੰਨਾ ਚਿਰ, ਤੁਸੀਂ ਕੋਈ ਨਿਆਂ ਨਹੀਂ ਦਿੱਤਾ, ਲੋਕਾਂ ਦੀ ਆਵਾਜ਼ ਨੂੰ ਤੁਸੀਂ ਇਗਨੋਰ ਕੀਤਾ, ਅਣਡਿੱਠ ਕੀਤਾ। ਉੱਥੇ ਫਿਰ ਮੋਰਚਾ ਲੱਗਾ 17 ਤਰੀਕ ਨੂੰ, ਇਕੱਠ ਹੋਇਆ ਬਹੁਤ ਤਗੜਾ, ਤੁਸੀਂ ਉੱਥੇ ਕੋਈ ਹੱਲ ਨਹੀਂ ਦਿੱਤਾ। ਸ਼੍ਰੋਮਣੀ ਕਮੇਟੀ ਨੇ ਸਾਰੇ ਉੱਥੇ ਪੰਥਕ ਧਿਰਾਂ ਨੇ ਸਾਂਝਾ ਆਪਣਾ ਕੀਤਾ, ਆਵਾਜ਼ ਉਠਾਈ, ਹਰ ਬੰਦੇ ਨੇ ਕਿਹਾ ਵੀ ਭਾਈ ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ, ਉਹ ਬੇਕਸੂਰ ਆ। ਉਹਨੇ ਬਸ ਅੰਮ੍ਰਿਤ ਸੰਚਾਰ ਕੀਤਾ। ਸਰਕਾਰ ਨੇ ਆਪਣੀ ਕੁਰਸੀ ਦੀ ਤਾਕਤ ਨਾਲ ਲੋਕਾਂ ਨੂੰ ਅਣਗੌਲਿਆ ਕੀਤਾ। ਲੋਕਾਂ ਨੇ ਫਿਰ ਕਿਹਾ, ਜੋ ਭਾਈ ਅੰਮ੍ਰਿਤਪਾਲ ਕਹਿੰਦਾ ਸੀ ਵੀ ਤੁਸੀਂ ਤੈਅ ਕਰਨਾ ਵੀ ਸਾਨੂੰ ਕਿਹੜੇ ਰਾਹ ਤੇ ਤੋਰਨਾ ਹੈ, ਵੀ ਸਾਨੂੰ ਹਥਿਆਰਬੰਦ ਰਾਹ ਤੇ ਤੋਰਨਾ ਹੈ, ਸਾਡੇ ਨਾਲ ਟੇਬਲ ਤੇ ਬਹਿ ਕੇ ਗੱਲ ਕਰਨੀ ਆ, ਜਾਂ ਸਾਨੂੰ ਕਿਸੇ ਹੋਰ ਰਾਹ ਤੇ ਤੋਰਨਾ ਹੈ। ਤੇ ਸਰਕਾਰ ਨੇ ਮਜਬੂਰ ਕਰਤਾ ਲੋਕਾਂ ਨੂੰ ਵੀ ਲੋਕਾਂ ਨੇ ਕਿਹਾ ਭਾਊ ਨੂੰ ਵੀ ਤੁਸੀਂ ਐਮਪੀ ਇਲੈਕਸ਼ਨ ਲੜੋ, ਤੁਹਾਨੂੰ ਅਸੀਂ ਐਮਪੀ ਬਣਾ ਕੇ ਇੱਕ ਤੇ ਸਾਡਾ ਸੁਹਿਰਦ ਲੀਡਰ ਹੋਊਗਾ, ਸਾਡੇ ਪੰਜਾਬ ਦੇ ਮੁੱਦਿਆਂ ਤੇ ਕੰਮ ਕਰੂਗਾ, ਤੇ ਦੂਜਾ ਜਿਹੜਾ ਨਸ਼ਿਆਂ ਦੀ ਜਿਹੜੀ ਖਾਲਸਾ ਵਹੀਰਾਂ ਦੁਬਾਰਾ ਚੱਲਣਗੀਆਂ, ਨਸ਼ਿਆਂ ਦੀ ਦਲਦਲ ਤੇ ਜਿਹੜੀ ਰੋਕ ਲੱਗੂਗੀ, ਉਹ ਚੋਂ ਨੌਜਵਾਨੀ ਨਿਕਲੂਗੀ। ਸੋ ਲੋਕਾਂ ਨੇ ਫੈਸਲਾ ਲਿਆ ਐਮਪੀ ਇਲੈਕਸ਼ਨ ਦਾ, ਤੇ ਲੋਕ ਹੁਣ ਇਹਨਾਂ ਨੇ ਫਿਰ ਉਲਟਾ ਯੂਆਪਾ ਲਾਤੀ ਤੇ ਲੋਕਾਂ ਨੇ ਫਿਰ ਫੈਸਲਾ ਲਿਆ ਵੀ ਲੋਕ ਥੋੜਾ, ਲੋਕ ਵੇਵ ਨੂੰ ਆਪਾਂ ਕਿੱਦਾਂ ਦਬਾ ਸਕਦੇ ਆ? ਲੋਕ ਵੇਵ ਅੱਜ ਤੱਕ ਨਹੀਂ, ਲੋਕ ਲਹਿਰ ਕਦੀ ਵੀ ਨਹੀਂ ਦੱਬ ਸਕਦੀ। ਲੋਕਾਂ ਨੇ ਫਿਰ ਫੈਸਲਾ ਲਿਆ ਵੀ ਇੱਕ ਅਕਾਲੀ ਦਲ ਕਾਮਯਾਬ ਕਰੋ, ਇੱਕ ਖੇਤਰੀ ਪਾਰਟੀ ਕਾਮਯਾਬ ਕਰੋ। ਜੇ ਐਮਪੀ ਬਣਨ ਤੋਂ ਨਹੀਂ ਛੱਡਦੇ ਤੇ ਅਸੀਂ 2027 ਦੇ ਵਿੱਚ ਭਾਊ ਅੰਮ੍ਰਿਤਪਾਲ ਨੂੰ ਸੀਐਮ ਬਣਾ ਦਾਂਗੇ, ਫਿਰ ਬਾਹਰ ਕੱਢ ਲਿਆਵਾਂਗੇ। ਲੋਕਾਂ ਨੂੰ ਤੁਸੀਂ ਦੱਬ ਨਹੀਂ ਸਕਦੇ, ਪੰਜਾਬ ਦੇ ਲੋਕ ਦਬਾਏ ਨਹੀਂ ਜਾ ਸਕਦੇ।
ਤੁਹਾਨੂੰ ਲੱਗਦਾ ਹੈ ਵੀ ਜਿਸ ਤਰ੍ਹਾਂ ਪਿਆਰ ਐਮਪੀ ਦੀ ਸੀਟ ਤੇ ਦਿੱਤਾ ਲੋਕਾਂ ਨੇ, ਆਉਣ ਵਾਲੇ ਸਮੇਂ ਵਿੱਚ ਸੀਐਮ ਦੇ ਚਿਹਰੇ ਨੂੰ ਜੇ ਆਪਾਂ ਅਨਾਉਂਸ ਕਰਦੇ ਹਾਂ ਤੇ ਉਸ ਤਰ੍ਹਾਂ ਦਾ ਪਿਆਰ ਫੇਰ ਮਿਲੂਗਾ ਭਾਈ ਸਾਹਿਬ ਨੂੰ?
ਵੇਖੋ ਜੀ, ਇਹ ਤੇ ਜੇ ਤੇ ਪਾਰਟੀ ਖੜੀ ਕੀਤੀ ਹੋਵੇ ਭਾਊ ਨੇ ਆਪਣੀ ਮਰਜ਼ੀ ਨਾਲ, ਅਕਾਲੀ ਦਲ ਵਾਰਸ ਪੰਜਾਬ ਦੇ ਜੇ ਕੋਈ ਬੰਦ ਕਮਰੇ 'ਚ ਮੀਟਿੰਗ ਹੋ ਕੇ ਜਾਂ ਚਾਰ ਪੰਜ ਬੰਦਿਆਂ ਨੇ ਬਣਾਇਆ ਹੋਵੇ, ਫਿਰ ਤੇ ਉਹ ਪਿਆਰ ਨਹੀਂ ਮਿਲੂਗਾ, ਫਿਰ ਤੇ ਸਾਨੂੰ ਸੋਚਣਾ ਪਊਗਾ। ਇਹ ਪਾਰਟੀ ਦੇ ਲੋਕਾਂ ਦੀ ਆਵਾਜ਼ ਸਿਰ ਮੱਥੇ ਆ।
ਇਹ ਸਾਰਾ ਕੁਝ ਭਾਊ ਦੀ ਸਹਿਮਤੀ ਨਾਲ ਹੋਇਆ।
ਇਹ ਚਲੋ ਭਾਊ ਦੀ ਸਹਿਮਤੀ ਨਾਲ, ਭਾਈ ਅੰਮ੍ਰਿਤਪਾਲ ਦੀ ਸਹਿਮਤੀ ਨਾਲ ਹੋਇਆ, ਪਰ ਇਹ ਪਹਿਲਾਂ ਆਵਾਜ਼ ਲੋਕਾਂ 'ਚੋਂ ਆਈ, ਪਹਿਲਾਂ ਪਿੰਡਾਂ ਦੀਆਂ ਸੱਥਾਂ 'ਚੋਂ ਆਵਾਜ਼ ਗਈ ਵੀ ਪਾਰਟੀ ਦੀ ਲੋੜ ਆ, ਵੀ ਅਕਾਲੀ ਦਲ ਦੀ ਲੋੜ ਆ, ਖੇਤਰੀ ਪਾਰਟੀ ਦੀ ਲੋੜ ਆ, ਤੇ ਭਾਈ ਅੰਮ੍ਰਿਤਪਾਲ ਨੂੰ ਸੀਐਮ ਚਿਹਰਾ ਹੋਵੇ ਤੇ ਫੇਰ ਹੀ ਪੰਜਾਬ ਦੀ ਭਲਾਈ ਆ। ਇਸ ਕਰਕੇ ਲੋਕਾਂ 'ਚੋਂ ਇਹ ਆਵਾਜ਼ ਆਈ ਹੈ, ਲੋਕਾਂ ਦਾ ਤੇ ਸਾਥ ਪਹਿਲਾਂ ਸਾਡੇ ਨਾਲ ਆ।
ਪਾਰਟੀ ਖੜੀ ਕਰਨ ਵਾਸਤੇ ਬਹੁਤ ਪੈਸੇ ਦੀ ਲੋੜ ਹੈ, ਪੈਸਾ ਕਿੱਥੋਂ ਆਊ ਇਹਨਾਂ?
ਵੇਖੋ ਵੀ ਲੋਕਾਂ ਦਾ ਸਾਥ ਪਹਿਲਾਂ ਤੇ ਪਾਰਟੀ ਬਾਅਦ ਚ ਬਣੀ। ਤੇ ਇੱਕ 20 ਰੁਪਏ ਦੀ ਮੈਂਬਰਸ਼ਿਪ ਤਿਆਰ ਕੀਤੀ ਆ ਅਸੀਂ, 20 ਰੁਪਏ ਦੀ, ਵੀ ਉਹ ਮੈਂਬਰਸ਼ਿਪ ਦੇ ਸਿਰੋਂ ਪਾਰਟੀ ਚਲਾਉਣੀ ਆ।
20 ਰੁਪਏ
ਤੇ ਮੈਂ ਕਹਿੰਦਾ ਉੱਥੇ 20 ਰੁਪਏ ਛੱਡੋ, ਲੋਕਾਂ ਨੇ ਉੱਥੇ ਮੈਂਬਰਸ਼ਿਪ ਦੀਆਂ ਪਰਚੀਆਂ ਕਟਾਈਆਂ, ਕਿਸੇ ਨੇ 500, ਕਿਸੇ ਨੇ 1000, ਕਿਸੇ ਨੇ 10,000, ਕਿਸੇ ਨੇ 21,000। ਲੋਕਾਂ ਦਾ ਪਿਆਰ ਹੀ ਇੰਨਾ ਭਾਊ ਦੇ ਨਾਲ। ਅਸੀਂ ਕਿਸੇ ਬੰਦੇ ਧਨਾਢ ਦੇ, ਕਿਸੇ ਬਿਜ਼ਨਸਮੈਨ ਦੇ, ਕਿਸੇ ਡਿਕਟੇਟਰਸ਼ਿਪ ਬੰਦੇ ਦੇ ਪੈਸਾ ਲੈ ਕੇ ਤੇ ਅਸੀਂ ਪੰਜਾਬ ਦਾ ਬੇੜਾ ਗਰਕ ਨਹੀਂ ਕਰਨਾ। ਅਸੀਂ ਲੋਕਾਂ ਦੇ ਸਿਰੋਂ ਉੱਠੇ ਆ, ਲੋਕਾਂ ਦੇ ਸਿਰੋਂ ਅਸੀਂ ਉੱਠ ਕੇ ਜਿਹੜੀ ਇਹ ਪਾਰਟੀ ਲੋਕਾਂ ਨੇ ਖੜੀ ਕੀਤੀ ਆ ਤੇ ਇਹ ਲੋਕਾਂ ਨੇ ਚਲਾਉਣੀ ਆ ਤੇ ਉਹ ਮੈਂਬਰਸ਼ਿਪ ਦੇ ਸਿਰ ਤੇ ਚੱਲਣੀ ਆ। ਇਹ ਗੁਰੂ ਨਾਨਕ ਪਾਤਸ਼ਾਹ ਜੀ ਵਾਲੇ ਉਹ 20 ਰੁਪਈਆਂ ਵਾਲਾ ਕੰਮ ਹੀ ਚੱਲਿਆ ਦੁਬਾਰਾ ਫੇਰ।
ਆਉਣ ਵਾਲੇ ਸਮੇਂ 'ਚ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤ ਨੂੰ ਮੈਸੇਜ ਕੀ, ਸੰਗਤ ਨੇ ਸਾਨੂੰ ਮੈਸੇਜ ਦਿੱਤਾ ਵਾ ਵੀ ਸਾਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਿੱਤੀ ਆ, ਲੋਕਾਂ ਦੀ ਸਾਂਝੀ ਪਾਰਟੀ ਆ। ਤੇ ਆਉਣ ਵਾਲੇ ਸਮੇਂ 'ਚ ਇਹੋ ਹੀ ਮੈਸੇਜ ਆ ਵੀ 2027 ਦੇ ਵਿੱਚ ਆਪਾਂ ਭਾਈ ਅੰਮ੍ਰਿਤਪਾਲ ਨੂੰ ਸੀਐਮ ਬਣਾ ਕੇ ਸਾਰਾ ਪੰਜਾਬ ਸਾਥ ਦੇਵੇ, ਕਿਉਂਕਿ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਆਪਾਂ ਬੜੀਆਂ ਵੇਖ ਲਈਆਂ। ਆਪਾਂ ਨਵੇਂ ਵੀ ਵੇਖ ਲਏ, ਆਪਾਂ ਪੁਰਾਣੇ ਵੀ ਵੇਖ ਲਏ, ਆਪਾਂ ਆਪਣੇ ਆਪ ਨੂੰ ਅਕਾਲੀ ਦਲ ਪੰਥਕ ਕਹਾਉਂਦੇ ਉਹ ਵੀ ਬੰਦੇ ਵੇਖ ਲਏ। ਪਰ ਅੱਜ ਜੇਕਰ ਲੋਕਾਂ ਦੀ ਇੱਕੋ ਇੱਕ ਪਾਰਟੀ ਆ, ਉਹ ਅਕਾਲੀ ਦਲ ਵਾਰਸ ਪੰਜਾਬ ਦੇ ਆ, ਜਿਹਦੇ ਨਾਲ ਅਕਾਲੀ ਦਲ ਦੀ ਹੋਂਦ ਵੀ ਬਰਕਰਾਰ ਰਹਿੰਦੀ ਆ ਤੇ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੇ ਮੁੱਦੇ, ਪ੍ਰਵਾਸ ਦਾ ਮੁੱਦਾ ਹੈ, ਪਾਣੀਆਂ ਦਾ ਮੁੱਦਾ ਹੈ, ਆਹ ਕਿਸਾਨੀ ਦਾ ਮੁੱਦਾ ਹੈ, ਉੱਥੇ ਜਗਜੀਤ ਸਿੰਘ ਡੱਲੇਵਾਲ ਬੈਠੇ ਆ। ਇਹ ਕਿੱਥੇ ਸਰਕਾਰਾਂ ਅੰਨ੍ਹੀਆਂ ਬੋਲੀਆਂ ਗੁੰਗੀਆਂ ਹੋ ਗਈਆਂ, ਜਿਹੜਾ ਭਗਵੰਤ ਮਾਨ ਆ ਕੇ ਧਰਨਿਆਂ 'ਚ ਬਹਿੰਦਾ ਰਿਹਾ, ਅੱਜ ਉਹ ਉਹਨਾਂ ਦਾ ਮਕਸਦ ਸੀ ਕੁਰਸੀ ਤੇ ਕਾਮਯਾਬ ਹੋਣਾ। ਉਹਨਾਂ ਝੂਠੀਆਂ ਸਹੁੰਆਂ ਖਾਧੀਆਂ, ਉਹਨਾਂ ਧਰਨਿਆਂ 'ਚ ਬੈਠੇ, ਕਿਹੜੇ ਮੁੱਦੇ ਉਹਨਾਂ ਤੋਂ ਲੁਕਿਆ ਹੋਇਆ। ਅੱਜ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਕਾਮਯਾਬ ਹੋ ਗਏ, ਉਹਨਾਂ ਦਾ ਮਕਸਦ ਪੂਰਾ ਤੇ ਪੰਜਾਬ ਦੇ ਲੋਕਾਂ ਉੱਥੇ ਹੀ। ਸਾਡਾ ਮਕਸਦ ਕੋਈ ਡਿਕਟੇਟਰਸ਼ਿਪ ਕਰਨਾ ਨਹੀਂ ਆ, ਸਾਡਾ ਮਕਸਦ ਕੋਈ ਐਮਐਲਏ, ਕੋਈ ਮੁੱਖ ਮੰਤਰੀ ਦੀ ਕੁਰਸੀ ਨਹੀਂ ਆ। ਸਾਡਾ ਮਕਸਦ ਪੰਜਾਬ ਦੇ ਮੁੱਦੇ ਆ, ਉਹ ਭਾਵੇਂ ਕਿਸਾਨੀ ਦਾ ਮੁੱਦਾ ਹੋਵੇ, ਭਾਵੇਂ ਰੋਜ਼ਗਾਰ ਦਾ, ਵਿੱਦਿਆ ਦਾ ਮੁੱਦਾ ਹੋਵੇ, ਉਹ ਭਾਵੇਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਭਾਵੇਂ ਉਹ ਪੰਥਕ ਮੁੱਦਾ ਬੰਦੀ ਸਿੰਘਾਂ ਦਾ ਹੋਵੇ, ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜਾ ਬੇਅਦਬੀਆਂ ਦਾ ਮੁੱਦਾ ਹੋਵੇ, ਇਹ ਸਾਰੇ ਜਿਹੜੇ ਮੁੱਦੇ ਆ, ਸਾਡਾ ਮਕਸਦ ਇਹ ਆ, ਸਾਡਾ ਮਕਸਦ ਕੁਰਸੀ ਤੇ ਜਾਂ ਰਾਜ ਕਰਨਾ ਨਹੀਂ।
ਲੋਕ ਤਾਂ ਇਹ ਵੀ ਕਹਿੰਦੇ ਵੀ ਇਹ ਕੁਰਸੀ 'ਚ ਹੀ ਪਤਾ ਨਹੀਂ ਕੀ ਇਹਦੇ ਵਿੱਚ ਜਾਦੂ ਆ ਵੀ ਜਿਹੜਾ ਇਹਦੇ ਤੇ ਬਹਿ ਜਾਂਦਾ ਉਹ ਮੁੜ ਕੇ ਭੁੱਲ ਹੀ ਜਾਂਦਾ ਹੈ। ਕਿਤੇ ਤੁਸੀਂ ਵੀ ਤਾਂ ਨਹੀਂ ਇਸ ਤਰ੍ਹਾਂ ਕਰੋਗੇ?
ਮੈਂ ਕਹਿੰਦਾ ਵੀ ਸਾਡਾ ਭਾਈ ਅੰਮ੍ਰਿਤਪਾਲ ਉਹ ਲੀਡਰ ਆ ਜਿਹਨੇ ਆਣ ਕੇ ਝੂਠੇ ਗਪੌੜ ਨਹੀਂ ਮਾਰੇ, ਸਹੁੰਆਂ ਨਹੀਂ ਖਾਧੀਆਂ ਵੀ ਮੈਨੂੰ ਕੁਰਸੀ ਤੇ ਕਾਮਯਾਬ ਕਰੋ। ਉਹਨੇ ਕੰਮ ਕਰਕੇ ਵਿਖਾਇਆ ਤੇ ਲੋਕਾਂ ਨੇ ਕਿਹਾ ਵੀ ਤੈਨੂੰ ਕੁਰਸੀ ਤੇ ਬਹਾਵਾਂਗੇ। ਭਾਈ ਅੰਮ੍ਰਿਤਪਾਲ ਨੇ ਨਹੀਂ ਕਦੇ ਕਿਹਾ। ਦੂਜੇ ਲੀਡਰ ਕਹਿੰਦੇ ਆ ਵੀ ਸਾਨੂੰ ਕੁਰਸੀ ਤੇ ਬਹਾਓ ਤੇ ਆਹ ਵਾਲੇ ਅਸੀਂ ਕੰਮ ਕਰਾਂਗੇ, ਝੂਠੀਆਂ ਸਹੁੰਆਂ, 5 ਮਿੰਟਾਂ 'ਚ MSP, Gutka Sahib ਲੈ ਕੇ 24 ਘੰਟਿਆਂ 'ਚ ਨਸ਼ਾ ਬੰਦ, 24 ਘੰਟਿਆਂ 'ਚ ਬੰਦੀ ਸਿੰਘ ਬਾਹਰ। ਪਰ ਸਾਡੇ ਲੀਡਰ ਨੇ ਕਿਤੇ ਨਹੀਂ ਇਹ ਕਿਹਾ। ਸਾਡੇ ਲੀਡਰ ਨੇ ਕੰਮ ਕੀਤਾ ਆ ਕੇ ਤੇ ਲੋਕਾਂ ਨੇ ਕਿਹਾ ਵੀ ਕੁਰਸੀ ਤੇ ਬਹਿ, ਤੂੰ ਕੁਰਸੀ ਦੇ ਕਾਬਲ ਹੈ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਸੰਗਤ ਜੀ, ਆਉਣ ਵਾਲਾ ਸਮਾਂ ਦੱਸੂਗਾ ਕਿ ਸਮੀਕਰਨ ਕੀ ਨਿਕਲਦੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇੱਕ ਵੱਡੀ ਲੀਡ ਦੇ ਨਾਲ ਲੋਕਾਂ ਨੇ ਪਿਆਰ ਦਿੱਤਾ ਖਡੂਰ ਸਾਹਿਬ ਸੀਟ ਦੇ ਵਿੱਚੋਂ। ਅਸੀਂ ਸਾਰੇ ਖਡੂਰ ਸਾਹਿਬ ਸੀਟ ਤੋਂ ਬਿਲੋਂਗ ਕਰਦੇ ਹਾਂ ਤੇ ਇੱਕ ਲਹਿਰ ਸੀਗੀ ਉਹ ਤੇ ਇੱਕ ਆਂਧੀ ਸੀ ਜਿਹੜੀ ਕਿ ਲੋਕਾਂ ਦੇ ਦਿਲਾਂ ਤੇ ਰਾਜ ਕਰ ਗਈ, ਲੋਕਾਂ ਨੇ ਵੋਟਾਂ ਪਾ ਕੇ ਬਣਾਇਆ। ਹੁਣ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੋਕ ਇਸੇ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪਿਆਰ ਦਿੰਦੇ ਨੇ, ਕੀ ਆਉਣ ਵਾਲਾ ਚਿਹਰਾ ਵਾਕਿਆ ਹੀ ਸੀਐਮ ਸਾਹਿਬ ਦਾ ਚਿਹਰਾ ਜਿਹੜਾ ਉਹ ਭਾਈ ਅੰਮ੍ਰਿਤਪਾਲ ਦੇ ਰੂਪ ਵਿੱਚ ਵੇਖਿਆ ਜਾ ਸਕਦਾ ਹੈ। ਇਹ ਆਉਣ ਵਾਲੇ ਸਮੀਕਰਨ ਜਿਹੜੇ ਆ ਉਹ ਦੱਸਣਗੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਧੰਨਵਾਦ।